ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Sajanpunjabi Tv। ਸੋ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ ਤੇ ਅੱਜ ਮੈਂ ਰਾਜਸਥਾਨ ਪ- ਦੇ ਡਿੰਗਾ ਪਿੰਡ 'ਚ ਖੜਾ, ਜਿਹੜਾ ਜ਼ਿਲ੍ਹਾ ਇਹਦਾ ਹਨੂਮਾਨਗੜ੍ਹ ਆ ਤੇ ਨੇੜੇ ਜਿਹੜੀ ਪੀਲੀ ਬੰਗਾ ਤਹਿਸੀਲ ਆ। ਤੇ ਇੱਥੇ ਮੇਰੀ ਭੂਆ ਜੀ ਨੇ, ਅਹ ਸੀਪੋ ਅਸੀਂ ਕਹਿ ਦਿੰਦੇ ਸੀ, ਸਾਡਾ ਪੇਕਿਆਂ ਦਾ ਨਾਂ ਤਾਂ ਸੀਪੋ ਆ, ਤੇ ਇੱਥੇ ਗੁਰਦੇਵ ਕੌਰ ਆ। ਤੇ ਉਹ ਤਾਂ ਡੇਢ ਕੁ ਸਾਲ ਪਹਿਲਾਂ ਚੜ੍ਹਾਈ ਕਰ ਗਏ ਸੀ। ਭਰਿਆ ਪੂਰਾ ਪਰਿਵਾਰ ਆ, ਖੁਸ਼ਹਾਲ ਪਰਿਵਾਰ ਆ ਭੂਆ ਜੀ ਦਾ। ਤੇ ਫੁੱਫੜ ਜੀ ਕੁਛ ਅਹ, ਪਿਛਲੇ ਸਮੇਂ ਦੌਰਾਨ ਕੈਂਸਰ ਦੀ ਜਿਹੜੀ ਨਾਮਾਰਾਦ ਬਿਮਾਰੀ ਹੈ ਉਹਦੇ ਕਾਰਨ ਮੰਜਾ ਮੱਲੀ ਪਏ ਸੀ। ਤੇ ਪਰਸੋਂ ਉਹਨਾਂ ਨੇ ਇੱਕ ਸਲੇਟ ਤੇ ਲਿਖ ਕੇ ਦੇ ਦਿੰਦੇ ਆ ਅਹ, ਵੀ ਮੈਨੂੰ ਆਹ ਕੋਈ ਮਿਲ ਜੇ ਆ ਕੇ, ਤੇ ਉਹਨਾਂ ਨੇ ਕਿਹਾ ਸੀ ਵੀ ਦਿਉਣ ਵਾਲੇ ਮਿਲ ਜਾਣ, ਕਿਉਂਕਿ ਸਾਡੇ ਨਾਲ ਜ਼ਿਆਦਾ ਮੋਹ ਸੀ ਤੇ ਉਹਦੇ ਕਰਕੇ ਅਹ, ਹੁੰਦਾ ਹੀ ਆ। ਤੇ ਉਹ ਫਿਰ ਮੈਂ ਕੱਲ੍ਹ ਦਾ ਆਇਆ ਉੱਥੋਂ ਬਠਿੰਡੇ ਤੋਂ ਗੱਡੀ ਚੜ੍ਹ ਕੇ ਇੱਧਰ ਹਨੂਮਾਨਗੜ੍ਹ ਤੋਂ, ਹਨੂਮਾਨਗੜ੍ਹ ਤੋਂ ਇਧਰੋਂ ਆ ਕੇ ਪੀਲੀ ਬੰਗਾ ਤੇ ਪੀਲੀ ਬੰਗਾ ਤੋਂ ਮੈਂ ਇੱਥੇ ਆ ਗਿਆ। ਅੱਠ ਕਿਲੋਮੀਟਰ ਹੈ। ਆਹ ਦਿਖਾ ਦਿਓ ਜੀ ਗਲੀਆਂ, ਅਹ ਡਿੰਗਾ ਪਿੰਡ ਦੀਆਂ ਗਲੀਆਂ। ਮੈਂ ਪਹਿਲਾਂ ਤੁਹਾਨੂੰ ਪਿੰਡ ਬਾਹਰੋਂ ਵੀ ਦਿਖਾਇਆ ਜਿਹੜਾ, ਉਹ ਦਿਖਾਊਂਗਾ। ਤੇ ਆਜੋ ਆਓ ਤੁਹਾਨੂੰ ਦਿਖਾਉਣੇ ਆ ਪੂਰਾ ਪਰਿਵਾਰ, ਸਾਡੀ ਭੂਆ ਜੀ ਦਾ ਤੇ ਫੁੱਫੜ ਜੀ ਦਾ ਪਰਿਵਾਰ ਆ ਜਿਹੜਾ ਭਰਿਆ ਪੂਰਾ ਪਰਿਵਾਰ ਆ। ਆਹ ਸਾਹਮਣੇ ਪਰਿਵਾਰ ਬੈਠਾ ਜੀ, ਇਹ ਦਿਖਾਓ ਜੀ। ਅਹ ਪੋਤੇ ਵੀ ਆ, ਉਹ ਨੂੰਹਾਂ ਵੀ ਆ, ਨੂੰਹਾਂ ਵੀ ਆ, ਪੋਤੇ ਵੀ ਆ ਤੇ ਗਾਂ ਅਗਲੀ ਅਗਲੀ ਪੀੜ੍ਹੀ ਆ। ਪਚਾਸੀ ਸਾਲ ਦੇ ਫੁੱਫੜ ਜੀ ਹੋ ਗਏ, ਇਹਨਾਂ ਨੂੰ ਪੂਰਾ ਚੰਗੀ ਤਰ੍ਹਾਂ ਦਿਖਾ ਦਿਓ ਜੀ ਸਾਰਿਆਂ ਨੂੰ। ਤੇ ਪਚਾਸੀ ਸਾਲ ਦੇ ਫੁੱਫੜ ਜੀ ਹੋ ਗਏ ਆ ਤੇ ਆਨੇ ਵੀ ਅਹ, ਉਹਨਾਂ ਨੇ ਰਾਤ ਅਸੀਂ ਗੱਲਾਂ ਬਾਤਾਂ ਕੀਤੀਆਂ ਸੀ, ਹੁਣ ਕਰਾਂਗੇ ਕਿਉਂਕਿ ਉਹ ਸਲੇਟ ਸਲੇਟ ਤੇ ਲਿਖ ਦਿੰਦੇ ਆ, ਜਿਹੜੀ ਕੋਈ ਗੱਲ ਹੁੰਦੀ ਆ ਉਹਨਾਂ ਨੂੰ ਪਤਾ ਲੱਗ ਜਾਂਦਾ, ਬੋਲਿਆ ਨਹੀਂ ਜਾਂਦਾ। ਤੇ ਉਹ ਆਪਾਂ ਹੁਣ ਦਿਖਾਉਣੇ ਆ। ਮੈਂ ਤੁਹਾਡੇ ਨਾਲ ਅਹ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਉਣਾ ਕਿਉਂਕਿ ਹੁਣ ਮੇਰੇ ਹੱਥ 'ਚ ਮਾਈਕ ਆ ਤੇ ਇਹ ਤੋਂ ਬਾਅਦ ਮੈਂ ਹੁਣ ਮਾਈਕ ਇਹਨਾਂ ਦੇ ਹੱਥ 'ਚ ਦੇਗਾ ਤੇ ਫਿਰ ਮੈਂ ਇਹਨਾਂ ਦੀ ਗੱਲਬਾਤ ਕਰੂੰਗਾ।
ਮੈਨੂੰ ਦੇ ਦਿਓ, ਮੈਨੂੰ ਜਾਣ।
ਤੇ ਹੁਣ ਇਹਨਾਂ ਨੇ ਅਹ, ਸਭ ਤੋਂ ਪਹਿਲਾਂ ਤਾਂ ਜਾਣਾ ਅਹ, ਨਾ ਸਰਜੀਤ ਅਹ, ਮੈਂ ਭੁੱਲ ਜਾਂਦਾ, ਕੁਲਦੀਪ ਸਿੰਘ ਆ, ਇਹ ਸਾਡਾ ਭਤੀਜ ਆ, ਸਾਡੀ ਭੂਆ ਦਾ ਪੋਤਾ ਫੁੱਫੜ ਦਾ।
ਕੁਲਦੀਪ ਸਿੰਘ ਜੀ। ਹਾਂ
ਤੇ ਇਹਨਾਂ ਦੇ ਫਾਦਰ ਸਾਹਿਬ ਮੰਗਲ ਸਿੰਘ ਆ। ਦੋ ਭਾਈ ਹੋ ਤੁਸੀਂ?
ਹਾਂਜੀ, ਦੋ ਭਰਾ ਜੀ ਅਸੀਂ।
ਤੇ ਅਹ, ਤੁਸੀਂ ਹੁਣ ਕਾਹ ਚਾਹਣਾ ਜਾਣਾ?
ਮੈਂ ਤਾਂ ਖੇਤ ਜਾਣਾ ਜੀ, ਆਪਣੀ ਜ਼ਮੀਨ ਆ ਰਾਮ ਸਿੰਘ ਕੋਲ, ਇੱਥੋਂ ਲਮਸਮ ਅੱਸੀ ਕਿਲੋਮੀਟਰ ਜ਼ਮੀਨ ਆ ਆਪਣੀ।
ਅੱਛਾ,
ਤੇ ਉੱਥੇ ਜਿਵੇਂ ਅੱਗੇ ਕੋਈ ਬਿਜਾਈ ਕਰਾਉਣੀ ਹੈ, ਕੋਈ ਬੰਦੇ ਬੁੰਦੇ ਦੀ ਕੋਈ ਸੈਟਿੰਗ ਕਰਕੇ।
ਤੇ ਤੁਹਾਡੇ ਮੰਮੀ ਪਾਪਾ ਅੱਜ ਮੈਨੂੰ ਲੱਗਦਾ ਗਏ ਆ ਬਾਹਰ ਹਨਾ?
ਹਾਂ, ਮੰਮੀ ਪਾਪਾ ਭੈਣ ਕੋਲੇ ਗਏ ਹੋਏ ਸੀ ਸਲਾਰਪੁਰ ਸਰਸੇ, ਤੇ ਆ ਜਾਣਗੇ ਦੁਪਹਿਰ ਤੱਕ, ਉਮੀਦ ਹੈ।
ਹਾਂ, ਅੱਛਾ ਅੱਛਾ।
ਹਾਂਜੀ,
ਤੇ ਵਧੀਆ ਅਹ, ਪਰਿਵਾਰ ਅਹ, ਇੱਧਰਲੇ ਤਾਂ ਹੁਣ ਇੱਧਰਲਾ ਤਾਂ ਪਿਆਰ ਮਿਲਿਆ ਹੀ ਆ ਹਨਾ ਦਾਦਾ ਦਾਦੀ ਦਾ ਤੁਹਾਨੂੰ, ਤੇ ਹੋਰ
ਵਧੀਆ ਜੀ, ਵਧੀਆ, ਸਾਰੇ ਪਾਸਿਓਂ ਸਾਰੀ ਰਿਸ਼ਤੇਦਾਰੀਆਂ 'ਚ ਬਹੁਤ ਵਧੀਆ ਸਿਸਟਮ, ਵਧੀਆ।
ਖੁਸ਼ ਹੋ ਸਾਰੇ? ਵਧੀਆ ਪਰਿਵਾਰ ਤੁਹਾਡਾ?
ਮੈਂ ਕਹਿੰਦਾ ਜਮਾਂ ਵਧੀਆ, ਬਾਗੋ ਬਾਗ ਹਾਂ ਜੀ।
ਹਾਂ, ਤੇ ਹੁਣ ਤੁਸੀਂ ਜਾਣਾ ਵਾ, ਤੁਹਾਨੂੰ ਤਾਂ ਹੁਣ ਆਇਆ ਨਾ ਵੀ ਤੁਹਾਡਾ ਤਾਂ ਥੋੜਾ ਜਿਹਾ ਟਾਈਮ ਹੋ ਜਾ, ਤੇ ਬਾਕੀ ਅਸੀਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ
ਦੋਸਤੋ, ਇਹਨਾਂ ਨੇ ਜਾਣਾ ਜਲਦੀ ਆ, ਜ਼ਰੂਰੀ ਆ।
ਠੀਕ ਹੈ।
ਹੁਣ ਇਹਨਾਂ ਨੂੰ ਤਾਂ ਅਸੀਂ ਅਹ, ਵਿਦਾ ਕਰਦੇ ਹਾਂ ਕਿਉਂਕਿ ਇਹਨਾਂ ਨੇ ਇਹਨਾਂ ਦੇ ਕੰਮਕਾਰ ਆ ਰੁਝੇਵੇਂ ਆ। ਬਾਕੀ ਪਰਿਵਾਰ ਨਾਲ ਆਪਾਂ ਅਹ, ਇਕੱਠੀ ਇੱਕ ਫੋਟੋ ਕਰਦੇ ਹਾਂ। ਇਹ ਸਾਡੇ ਫੁੱਫੜ ਜੀ ਦਿਖਾਉਣ ਜਾ ਰਹੇ ਆ ਤੇ ਉਹ ਇਹਨਾਂ ਦੀ ਆਹ ਤਸਵੀਰ ਆ। ਤੇ ਅੱਜ ਇਧਰੋਂ ਸਾਡੇ ਚਾਚਾ ਮੁਖਤਿਆਰ ਸਿੰਘ ਨੀ ਹੈ।
ਹਾਂ ਹਾਂ ਹਾਂ।
ਰੋਸ਼ਨ ਲਾਲ।
ਅੱਛਾ, ਆ ਭੂਆ ਦੀ ਫੋਟੋ ਆ ਨਾ। ਤੇ ਆ ਬੁੱਕਲ ਚ ਕੌਣ ਕੌਣ ਆ?
ਹਾਂ, ਇਹ ਅਸੀਂ ਮੈਂ ਤੇ ਵਿਕਾ
ਇਹ ਹੈਗਾ ਗੋਗਾ ਸਿੰਘ, ਤੁਸੀਂ ਇਹ ਤੇ ਇੱਕ ਬਿੱਕਰ ਸਿੰਘ।
ਵਿਕਰ ਸਿੰਘ। ਹਾਂ।
ਲੋ ਕਿਆ ਬਾਤ ਹੈ। ਇਹ ਹੁਣ ਤਾਂ ਬਈ ਜਵਾਕਾਂ ਚੱਲਣ ਵਾਲੇ ਆਪ ਹੀ ਹੋ ਗਏ, ਇਹ ਵੱਡੇ ਵੱਡੇ ਹੋ ਹੋ ਗਏ ਤਾਂ ਪੁੱਤਾਂ ਪੋਤਿਆਂ ਵਾਲੇ।
ਉਹਨਾਂ ਨਾਲ ਖੜੇ ਧਰਮ।
ਤੇ ਇਹ ਤਸਵੀਰ ਮੈਂ ਤੁਹਾਨੂੰ ਵਿੱਚ ਐਡ, ਸਾਡੀ ਭੂਆ ਜੀ ਨੇ, ਅਸੀਂ ਤਾਂ ਸੀਬੋ ਕਹਿ ਦਿੰਦੇ ਸੀ, ਸਾਡੀ ਪੇਕਿਆਂ ਦਾ ਤਾਂ ਸੀਬੋ ਨਾਂ ਸੀ ਤੇ ਇੱਥੇ ਗੁਰਦੇਵ ਕੌਰ ਆ ਭੂਆ ਜੀ।
ਇਹ ਚ ਕੱਲੀ ਫੋਟੋ ਆ ਜੀ।
ਤੇ ਇਹਨਾਂ ਨੂੰ ਡੇਢ ਕੁ ਸਾਲ ਪਹਿਲਾਂ ਉੱਨੀ ਬਾਰਾਂ ਵੀਹ ਸੌ ਤੇਈ ਚ ਚੜ੍ਹਾਈ ਕਰ ਗਏ ਸੀ। ਬੜੇ ਚੜ੍ਹਦੀਆਂ ਕਲਾ ਵਾਲੇ ਸੀਗੇ ਤੇ ਵਧੀਆ ਪਰਿਵਾਰ ਇਹਨਾਂ ਦਾ, ਖੁਸ਼ਹਾਲ। ਲਓ ਵੀ ਸਾਡਾ ਫੁੱਫੜ ਸੁਖਦੇਵ ਸਿੰਘ ਆ ਡਿੰਗਾ ਤੋਂ, ਚੌਧਰੀ ਕਹਿਣੇ ਹੁੰਦੇ ਇਹਨੂੰ। ਤੇ ਚਲੋ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ, ਆਉਂਦੇ ਰਹਿੰਦੇ ਆ। ਤੇ ਆ ਹੁਣ ਮੈਂ ਆਇਆ ਮਿਲਣ, ਫੁੱਫੜ ਨੇ ਕੱਲ੍ਹ ਹੀ ਸੁਨੇਹਾ ਭੇਜਿਆ ਸੀ ਵੀ ਦਿਉਣ ਵਾਲੇ ਨਹੀਂ ਆਏ, ਤੇ ਆਏ ਕਿਉਂ ਨਹੀਂ? ਮੈਂ ਕਿਹਾ ਬੈਠਾ ਆ ਗਿਆ। ਤੇ ਅੱਜ ਮੈਂ ਆ ਗਿਆ ਬਠਿੰਡੇ ਤੋਂ ਇੱਕ ਵਾਲੀ ਗੱਡੀ ਚੜ੍ਹ ਕੇ। ਤੇ ਫੁੱਫੜ ਹੁਣ ਥੋੜ੍ਹਾ ਜਿਹਾ ਠੀਕ ਆ ਨੇ, ਪਹਿਲਾਂ ਤਕਲੀਫ ਸੀ। ਤੇ ਹੁਣ ਸਲੇਟ ਤੇ ਲਿਖ ਕੇ ਦੱਸਦੇ ਆ ਮੈਨੂੰ। ਹੁਣ ਆਪਾਂ ਵੇਖਦੇ ਆ ਵੀ ਸਲੇਟ ਤੇ ਕੀ ਲਿਖਿਆ। ਹਾਂ, ਫਿਰ ਉਹ ਸਮਝ ਤਾਂ ਆਉਂਦੀ ਨਹੀਂ ਆਵਾਜ਼ ਦੀ, ਤੇ ਫੁੱਫੜ ਫੁੱਫੜ ਜੀ ਸਲੇਟ ਤੇ ਲਿਖ ਦਿੰਦੇ ਆ। ਤੇ ਭੂਆ ਜੀ ਤੋਂ ਵੈਸੇ ਪਹਿਲਾਂ ਹੀ ਚਲੇ ਗਏ ਸੀ, ਡੇਢ ਸਾਲ ਹੋ ਗਿਆ। ਭੂਆ ਸਾਡੀ ਸੀਬੋ। ਤੇ
ਚੱਲ ਕੋਈ ਨਹੀਂ, ਬਸ ਕਰ।
ਉਹ ਕੋਈ ਨਹੀਂ, ਤੂੰ ਇੰਨਾ ਨਹੀਂ ਫੁੱਫੜ ਜੀ, ਕੋਈ ਨਹੀਂ, ਮੈਂ ਹੁਣ ਤੈਨੂੰ ਮਿਲਣ ਆਇਆ। ਤੂੰ ਲਿਖ ਕੀ ਲਿਖਿਆ ਮੈਨੂੰ ਦਿਖਾ। ਹਾਂਜੀ, ਇਹ ਮੇਰੇ ਫੁੱਫੜ ਜੀ ਨੇ ਸਲੇਟ ਤੇ ਕੁਛ ਲਿਖਿਆ, ਬੋਲ ਤਾਂ ਸਕਦੇ ਨਹੀਂ, ਤੇ ਉਹਨੇ ਲਿਖਿਆ ਵੀ ਸਾਰੇ ਘਰਾਂ ਚੋਂ ਨੰਬਰ ਲੈ ਗਿਆ। ਵੀ ਉਹ ਮੈਨੂੰ ਕਹਿੰਦੇ ਆ ਵੀ ਗੁਰਨੈਬ ਨੰਬਰ ਲੈ ਗਿਆ ਸਾਰੇ ਘਰਾਂ ਚੋਂ, ਇਹ ਸਲੇਟ 'ਤੇ ਲਿਖਿਆ, ਕਿਉਂਕਿ ਉਹ ਬੋਲ ਨਹੀਂ ਸਕਦੇ, ਜਾਂ ਤਾਂ ਫੋਨ ਉਹਦੇ ਕੋਲੇ ਫੋਨ ਪਿਆ ਅਤੇ ਫੋਨ 'ਤੇ ਕਿਸੇ ਦਾ ਨਾਂ ਨਹੀਂ ਭਰਿਆ, ਅਤੇ ਪਰ ਉਹਨਾਂ ਨੂੰ ਸਾਰਿਆਂ ਦਾ ਨੰਬਰ ਹੀ ਪਤਾ ਵੀ ਆ ਪਿਛਲੇ ਪਾਸੇ ਕਿੰਨੇ ਨੰਬਰ ਲੱਗਦੇ ਆ। ਅਤੇ ਪੜ੍ਹੇ ਦੋ ਹੀ ਆ, ਦੋ ਕਲਾਸਾਂ ਪੜ੍ਹੇ ਸੀ ਉਹਨਾਂ ਟਾਈਮਾਂ 'ਤੇ, ਹੁਣ ਤਾਂ ਬੀ ਏ ਤੋਂ ਵੱਧ ਆ ਉਹਨਾਂ ਟਾਈਮਾਂ ਦੀਆਂ। ਅਤੇ ਇਹ ਫੁੱਫੜ ਜੀਆਂ ਦੇ ਵੀ ਨੰਬਰ ਲੈ ਗਿਆ ਗੁਰ ਗੁਰਨੈਬ ਸਾਰੇ ਘਰਾਂ 'ਚੋਂ, ਅਤੇ ਇਹ ਸਲੇਟ 'ਤੇ ਲਿਖਿਆ ਵੀ ਸਾਰੇ ਘਰਾਂ 'ਚੋਂ ਨੰਬਰ ਲੈ ਗਿਆ। ਅਤੇ ਚਲੋ ਨਹੀਂ ਫੁੱਫੜ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਚਲੋ ਸਾਰੇ ਘਰ ਹਰੇਕ ਕੰਮਕਾਰ ਵਾਲੇ ਆ, ਅਤੇ ਮਾਲਕ ਨੇ ਮੈਨੂੰ ਇਹਨਾਂ ਰਿਸ਼ਤਿਆਂ ਲਈ ਕੁਛ ਸਮਾਂ ਦਿੱਤਾ। ਜਿਹੜੇ ਸਾਡੇ ਪਿਤਾ ਪੁਰਖੀ ਆ, ਸਾਡੇ ਬਜ਼ੁਰਗਾਂ ਨੇ ਰਿਸ਼ਤੇ ਉਹ ਕਰੇ ਆ, ਕਾਇਮ ਕੀਤੇ ਆ, ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਜਿੰਨਾ ਕੁ ਜੋਗਾ। ਇਹ ਸਾਡੇ ਭਾਈ ਸਾਹਿਬ ਨੇ, ਫੁੱਫੜ ਜੀ ਦਾ ਬੇਟਾ ਤਾਰਾ ਸਿੰਘ, ਇਹ ਸੇਵਾ ਕਰ ਰਿਹਾ। ਇੱਧਰ ਗੋਗਾ ਸਿੰਘ, ਅਤੇ ਹਾਸੇ ਖੇਡੇ ਵੀ ਚੱਲ ਰਹੇ ਆ। ਫੁੱਫੜ ਜੀ ਵੈਸੇ ਹੁਣ ਥੋੜ੍ਹੇ ਜਿਹੇ ਠੀਕ ਆ, ਪਹਿਲਾਂ ਤਕਲੀਫ ਸੀ ਜਦੋਂ ਮੈਂ ਆਇਆ ਸੀ। ਅਤੇ ਇਹ ਕੈਂਸਰ ਦੀ ਦੋਸਤੋ ਬਿਮਾਰੀ ਜਿਹੜੀ ਹੁੰਦੀ ਆ ਨਾ, ਨਾਮੁਰਾਦ ਬਿਮਾਰੀ ਹੁੰਦੀ ਆ, ਇਹਦਾ ਔਖਾ ਬਹੁਤ ਹੁੰਦਾ, ਦਰਦ ਬਹੁਤ ਹੁੰਦਾ। ਅਤੇ ਪਰ ਸਲੇਟ 'ਤੇ ਲਿਖ ਦਿੰਦੇ ਆ ਜਿਹੜੀ ਕੋਈ ਗੱਲਬਾਤ ਹੁੰਦੀ ਆ ਵੀ ਜਿਹਨੂੰ ਮੈਂ ਮਿਲਣਾ ਉਹਦਾ ਨਾਂ ਲਿਖ ਦਿੰਦੇ ਆ, ਅਤੇ ਜਾਂ ਕੋਈ ਦਵਾਈ ਲੈਣੀ ਆ ਜਾਂ ਕੋਈ ਖਾਣਾ ਪੀਣਾ, ਅਤੇ ਖਾਧਾ ਪੀਤਾ ਵੀ ਘੱਟ ਜਾਂਦਾ। ਪਚਾਸੀ ਸਾਲ ਦੀ ਉਮਰ ਹੋ ਗਈ, ਕੋਈ ਜ਼ਿਆਦਾ ਉਮਰ ਤਾਂ ਹੋਈ ਨਹੀਂ, ਸੌ ਸੌ ਸਾਲ ਤੋਂ ਵੀ ਟੱਪ ਜਾਂਦੇ ਆ। ਅਤੇ ਪਰ ਆਹ ਹੁਣ ਫੇਰ ਦੁਬਾਰਾ ਇੱਕ ਸਲੇਟ 'ਤੇ ਹੋਰ ਲਿਖਤਾ। ਕੀ ਲਿਖਿਆ? ਸਾਰੇ ਘਰਾਂ 'ਚੋਂ ਨੰਬਰ ਲੈ ਗਿਆ, ਤੇਰੀ ਮਾਤਾ ਠੀਕ ਹੈ। ਮੈਨੂੰ ਪੁੱਛਦੇ ਆ ਵੀ ਤੇਰੀ ਮਾਤਾ ਠੀਕ ਹੈ, ਅਤੇ ਇਹ ਸਲੇਟ 'ਤੇ ਹੁਣ ਫੇਰ ਲਿਖਤਾ। ਵੇਖੋ ਦਿਮਾਗ ਕੰਮ ਕਰ ਰਿਹਾ, ਜੇ ਕੋਈ ਦਿਮਾਗ ਨਹੀਂ ਕੰਮ ਕਰਦਾ, ਆਹ ਹੱਥ ਹੱਥ ਕੰਮ ਕਰ ਰਹੇ ਆ ਲਿਖਣ ਲਈ, ਦਿਮਾਗ ਕੰਮ ਕਰਦਾ ਵੀ ਮੈਂ ਇਹ ਕੌਣ ਆ, ਪਛਾਣ ਦਿੰਦੇ। ਹੁਣ ਮੈਨੂੰ ਪਛਾਣ ਲਿਆ ਉਹਨਾਂ ਨੇ, ਅਤੇ ਉਹ ਮੈਨੂੰ ਕਹਦੇ ਆ, ਇਹ ਮੰਨ ਲਓ ਆਹ ਕਹੀ ਆ ਵੀ ਹਾਂ ਚਾਰ ਕੋਈ ਹੂੰ ਠੀਕ ਆ ਫੁੱਫੜ ਜੀ, ਠੀਕ ਆ, ਮਾਤਾ ਜੀ ਠੀਕ ਨੇ, ਅਤੇ ਹੋਰ ਪਰਿਵਾਰ ਸਾਰਾ ਠੀਕ ਆ। ਅਤੇ ਬਾਕੀ ਤੇਰਾ ਮੋਹ ਸਨੇਹ ਬਾਹਲਾ ਸੀਗਾ ਸਾਡੇ ਦਾਦਾ ਦਾਦੀ ਜੀ ਨਾਲ, ਅਤੇ ਉੱਧਰ ਸਾਡੇ ਬਾਪੂ ਬੀਬੀ, ਸਾਡੇ ਚਾਚੇ ਤਾਏ, ਜਿਨ੍ਹਾਂ ਸਾਰਿਆਂ ਨਾਲ ਸਨੇਹ ਜ਼ਿਆਦਾ ਸੀ, ਤਾਂ ਤੈਨੂੰ ਮੇਰ ਸੀ। ਅਤੇ ਹੁਣ ਆਖਦੇ ਆ ਵੀ ਤੂੰ ਵਧੀਆ ਕੀਤਾ ਆ ਕੇ, ਉਂਗਲ ਕਰ ਰਿਹਾ ਨਾ, ਤੂੰ ਵਧੀਆ ਕੀਤਾ ਆ ਕੇ। ਅਤੇ ਖੁਸ਼ ਆ ਅੰਦਰੋਂ, ਪਰ ਸਾਹਮਣੇ ਇਜ਼ਹਾਰ ਨਹੀਂ ਕਰ ਸਕਦੇ ਕਿਉਂਕਿ ਬੋਲਿਆ ਨਹੀਂ ਜਾਂਦਾ, ਅਤੇ ਇੱਕ ਥੋੜ੍ਹੀ ਜਿਹੀ ਤਕਲੀਫ 'ਚ ਵੀ ਹੋ ਜਾਂਦੇ ਆ। ਅਤੇ ਹੁਣ ਇਹ ਸਲੇਟ 'ਤੇ ਇਹਨਾਂ ਨੇ ਲਿਖਤਾ ਵੀ ਪਹਿਲਾਂ ਦੇ ਸਾਰੇ ਘਰਾਂ 'ਚੋਂ ਨੰਬਰ ਲੈ ਗਿਆ, ਫਿਰ ਲਿਖਿਆ ਵੀ ਤੇ ਤੇਰੀ ਮਾਤਾ ਠੀਕ ਹੈ। ਅਤੇ ਹਾਂ ਫੁੱਫੜ ਜੀ, ਮੇਰੀ ਮਾਤਾ ਠੀਕ ਹੈ ਬਿਲਕੁਲ, ਅਤੇ ਫਿਕਰ ਕਰਦੇ ਆ ਤੁਹਾਡਾ ਸਾਰਾ ਪਰਿਵਾਰ ਹੀ। ਮਾਤਾ ਨੇ ਮੈਨੂੰ ਭੇਜਿਆ, ਅਤੇ ਉੱਧਰੋਂ ਮਾਸਟਰ ਮੁਖਤਿਆਰ ਸਿੰਘ ਹੈ ਸਾਡੇ ਚਾਚਾ ਜੀ ਬਸਨੰਦੀ ਵਾਲੇ, ਉਹਨਾਂ ਨੇ ਕਿਹਾ ਸੀ ਯਾਰ ਵੀ ਮਿਲ ਕੇ ਆ। ਤੇਰੇ ਫੁੱਫੜ ਕਹਿੰਦਾ ਵੀ ਦਿਉਣ ਵਾਲਾ ਨਾਲ ਮੇਰਾ ਸਨੇਹ ਜ਼ਿਆਦਾ ਸੀ ਅਤੇ ਉਹ ਆਏ ਨਹੀਂ। ਅਤੇ ਬੰਦਾ ਮੰਜੇ 'ਤੇ ਪਿਆ ਇਹੀ ਹੁੰਦਾ ਵੀ ਉਹ ਚਾਹੁੰਦਾ ਹੁੰਦਾ ਮੈਂ ਹਰੇਕ ਨੂੰ ਮਿਲਣਾ। ਅਤੇ ਬਾਕੀ ਦੋਸਤੋ ਜਿਉਂਦਿਆਂ ਦੇ ਮੇਲੇ ਹੁੰਦੇ ਆ, ਬਾਅਦ 'ਚ ਤਾਂ ਐਵੇਂ ਜਾ ਕੇ ਉਦੋਂ ਮੌਕੇ 'ਤੇ ਜਾ ਕੇ ਖੇਖਣ ਜੇ ਕਰਨ ਦੀ ਤਾਂ ਉਹ ਤਾਂ ਹੋਰ ਗੱਲਾਂ ਹੁੰਦੀਆਂ। ਆਹ ਬੈਠਾ ਸਾਹਮਣੇ ਜਿਉਂਦਾ ਜਾਗਦਾ ਤਾਂ ਹੈ ਨਾ, ਮੈਨੂੰ ਵੀ ਸਾਨੂੰ ਵੀ ਸਕੂਨ ਮਿਲੂਗਾ ਕੋਈ ਚਲੋ ਮਿਲਣ ਆਏ ਆ, ਇਹਨੂੰ ਵੀ ਪਤਾ ਮੰਨ ਲਓ ਕੋਈ ਮੈਨੂੰ ਮਿਲਣ ਆਇਆ, ਅਤੇ ਇਹਦੇ ਕਰਕੇ ਇਹ ਗੱਲਾਂ ਬਾਤਾਂ ਹੁੰਦੀਆਂ। ਹੁਣ ਅਗਲੀ ਗੱਲਬਾਤ ਆਪਾਂ ਫੇਰ ਫਿਰ ਕਰਾਂਗੇ, ਕਿਉਂਕਿ ਅਜੇ ਹੋਰ ਇੱਕ ਵਾਰੀ ਮੈਨੂੰ ਲੱਗਦਾ ਸਲੇਟ 'ਤੇ ਹੋਰ ਵੀ ਕੁਛ ਲਿਖਣਗੇ, ਉਹ ਵੇਖਦੇ ਆ ਕੀ ਲਿਖਦਾ। ਲੈ ਵੀ ਦੋਸਤੋ, ਹੁਣ ਤੁਹਾਨੂੰ ਆਹ ਰਿਸ਼ਤੇ ਦਿਖਾਉਣਾ ਬਈ ਆਹ ਰਿਸ਼ਤੇ ਹੁੰਦੇ ਆ।
ਇਹਨੂੰ ਰਿਸ਼ਤਿਆਂ ਦੀ ਜਿਹੜੀਆਂ ਤੰਦਾਂ ਹੁੰਦੀਆਂ ਨਾ, ਬੜੀਆਂ ਮਜ਼ਬੂਤ ਹੁੰਦੀਆਂ, ਤੇ ਸਾਂਭ ਕੇ ਰੱਖਿਓ ਬਾਈ ਰਿਸ਼ਤਿਆਂ ਨੂੰ। ਤੇ ਮੈਂ ਕਨੇ ਇੱਥੇ ਆ ਕੇ ਵੀ ਹਾਂ ਆਹ ਦਿਉਣ ਲਿਖਤਾ ਬਈ। ਹਾਂ ਯਾਰ, ਪਚਾਸੀ ਸਾਲ ਦੀ ਉਮਰ ਚੋਂ ਮੰਨ ਲਓ ਮੰਨ ਲਓ ਦਿਉਣ ਮੰਨ ਲਓ ਕਿੰਨਾ ਮੈਨੂੰ ਨੇੜੇ ਆ, ਕਿੰਨਾ ਮੰਨ ਲਓ ਉਹ ਸਮਝਦੇ ਆ ਦਿਉਣ ਨੂੰ। ਹੂੰ
ਸਾਰੀ ਉਮਰ ਹੀ ਟੱਪ ਗਈ
ਸਾਰੇ ਉਮਰ ਟੱਪ ਗਈ ਵਾਕਿਆ। ਅਸੀਂ ਤਾਂ ਬਈ ਨਿੱਕੇ ਨਿੱਕੇ ਹੁੰਦੇ ਤੇ ਅੱਜ ਦਾ ਏਡੇ ਏਡੇ ਹੋ ਗਏ ਆ ਤੇ ਫੁੱਫੜ ਜੀ ਭੂਆ ਜੀ ਨੂੰ ਦੇਖਦੇ ਰਹੇ ਆ। ਅਜੇ ਪਰਿਵਾਰ ਚੋਂ ਕੁਛ ਪਰਿਵਾਰ ਦੇ ਮੈਂਬਰ ਆ ਜਿਹੜੇ ਅਜੇ ਬਾਹਰ ਆ, ਆ ਜਾਓ ਬਾਈ। ਤੇ ਅਜੇ ਪਰਿਵਾਰ ਦੇ ਮੈਂਬਰ ਆਇਓ, ਫਿਰ ਆਪਾਂ ਉਹ ਫੋਟੋ ਐਡ ਕਰ ਦੂ ਵਿੱਚ। ਤੇ ਸਾਡੇ ਇਹ ਭੂਆ ਜੀ ਦਾ ਪਰਿਵਾਰ ਆ, ਤੇ ਆਹ ਵੈਸੇ ਸਾਰੇ ਆ ਜਾਂਦੇ, ਚਲੋ ਕੋਈ ਨਹੀਂ, ਜਿੰਨੇ ਕੁ ਪਰਿਵਾਰ ਦੇ ਮੈਂਬਰ ਆ। ਕਈ ਵਾਰੀ ਕੰਮਾਂ ਕਾਰਾਂ 'ਚ ਬੀਬੀਆਂ ਜਿਹੜੀਆਂ ਰਸੋਈ ਦਾ ਇਹਦਾ ਟਾਈਮ ਵੀ ਖਾਣ ਤਾਣ ਦਾ ਤਿਆਰ ਕਰਨਾ ਹੁੰਦਾ, ਖਾਣਾ ਪਾਣੀ। ਲਓ ਭਾਈ, ਤੁਹਾਡਾ ਕੀ ਰਿਸ਼ਤਾ ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਕੌਰ।
ਹਾਂ, ਤੇ ਮੰਨ ਲਓ ਤੁਸੀਂ ਤਾਂ ਫਿਰ ਪੋਤ ਨੂੰ ਹੋ ਗਏ ਹਨਾ?
ਹਾਂਜੀ, ਬਹੁਤ।
ਹਾਂ, ਤੁਹਾਡੇ ਪਰਿਵਾਰ ਬੱਚੇ ਕਿੰਨੇ ਆ ਤੁਹਾਡੇ?
ਆ ਬੇਟਾ ਇੱਕ, ਦੋ ਕੋਰਸ ਕਰੀ ਜਾਂਦੇ ਆ।
ਇਹ ਬੇਟਾ, ਤੁਹਾਡਾ ਕੀ ਨਾਂ ਬਾਈ?
ਜਗਦੀਪ।
ਜਗਦੀਪ, ਤੂੰ ਤਾਂ ਠੀਕ ਆ ਪੂਰਾ।
ਦੋ ਗੁੜੀਆ।
ਉਹ ਪੜ੍ਹਦਾ ਕਿਹੜੀ ਕਲਾਸ ਚ ਪੜ੍ਹਦਾ ਹੈ?
ਫਿਫਥ। ਫਿਫਥ।
ਅੰਗਰੇਜ਼ੀ ਬੋਲਦਾ, ਮੈਨੂੰ ਘੱਟ ਆਉਂਦੀ ਹੈ। ਹਾਂ ਵੀ ਬਾ ਤੁਸੀਂ ਬਈ?
ਮਨਪ੍ਰੀਤ ਕੌਰ।
ਤੇ ਹਾਂ, ਪੋਤ ਨੂੰ ਆ।
ਪੋਤ ਨੂੰ ਜੀ ਮੈਂ ਵੀ।
ਤੇ ਤੁਸੀਂ ਤਾਂ ਮੈਨੂੰ ਲੱਗਦੀ ਪੜ੍ਹੇ ਵੀ ਆ ਤੇ ਖਾਣਾ ਦਾਣਾ ਬੜਾ ਵਧੀਆ ਤਿਆਰ ਕਰਦੇ ਆ ਫਾਸਟ ਫੂਡ ਵਾਲਾ ਹਨਾ, ਨਾਲ ਕਰਾਉਣੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਜਾ ਸਕਦੇ ਹਾਂ ਹੁਣ, ਸਾਡੇ ਤਾਂ ਹੋ ਗਈ ਇੰਟਰਵਿਊ ਹਨਾ।
ਹੈ ਹਾਂ ਹਾਂ, ਜਾ ਵੜੋ ਕੋਈ। ਤੇ ਤੁਸੀਂ ਹੋ ਗਏ ਨੂੰ, ਕੀ ਕੀ ਨਾਂ ਤੁਹਾਡਾ ਸੀ ਭਰਜਾਈ?
ਹਾਂਜੀ। ਵੀਰਪਾਲ ਕੌਰ।
ਵੀਰਪਾਲ ਕੌਰ ਹੈ ਨਾ।
ਹਾਂਜੀ।
ਤੇ ਤੁਸੀਂ ਤੁਹਾਡਾ ਬਈ?
ਹਾਂਜੀ, ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ ਹੈ ਨਾ, ਤੁਸੀਂ ਵੀ ਨੂੰਹ ਹੋ ਗਏ।
ਨੂੰਹ, ਹਾਂਜੀ।
ਤੇ ਤੁਸੀਂ ਬਾਈ
ਬਿੱਕਰ ਸਿੰਘ।
ਤੇ ਤੁਸੀਂ ਵੱਡੇ ਛੋਟੇ ਆ ਸਾਰਿਆਂ ਨੂੰ ਕਿ ਵੱਡੇ?
ਤੀਜੇ ਨੰਬਰ ਤੀਜੇ ਨੰਬਰ ਤੇ ਜੀ ਬੇਟਾ।
ਨਹੀਂ, ਮੈਂ ਤੀਜੇ ਨੰਬਰ ਤੇ।
ਪਹਿਲਾਂ ਵੱਡਾ ਬਾਈ ਕਿ?
ਮੰਗਲ ਸਿੰਘ ਸਰ।
ਵੱਡਾ ਵੱਡਾ ਬਾਈ ਮੰਗਲ ਸਿੰਘ, ਉਸ ਤੋਂ ਬਾਅਦ ਛੋਟਾ ਬਾਈ ਤਾਰਾ ਸਿੰਘ, ਉਸ ਤੋਂ ਛੋਟਾ ਮੈਂ ਹਾਂ ਬਿੱਕਰ ਸਿੰਘ, ਉਸ ਮੇਰੇ ਤੋਂ ਛੋਟਾ
ਹਾਂ ਹਾਂ, ਬਿੱਕਰ ਸਿੰਘ, ਇਹ ਬਾਈ ਗੋਗਾ ਫਿਰ ਹਨਾ। ਤੇ ਗੋਗਾ ਸਿੰਘ ਨਾ?
ਦਲਜੀਤ ਹੈ ਜੀ, ਦਲਜੀਤ।
ਦਲਜੀਤ ਸਿੰਘ।
ਹਾਂ, ਮੈਂ ਪੁੱਛਦਾ ਨਾ ਵੀ ਗੋਗਾ ਦਾ ਬੇਬੇ ਧਰਦੇ ਹੁੰਦੇ ਛੋਟੇ ਛੋਟੇ ਨਾਲ ਬਾਪੂ ਹਨਾ। ਤੇ ਤੁਸੀਂ ਇਲੈਕਟ੍ਰਿਕ ਇਹਦਾ ਕੰਮ ਕਰਦੇ, ਮੋਟਰਾਂ ਮਾਟਰਾਂ ਬੰਨਣ ਦਾ?
ਹਾਂਜੀ, ਇਲੈਕਟ੍ਰਿਕ, ਹਾਂ ਹਾਂ, ਮੋਟਰ ਵਾਲਾ ਕਰਦੇ।
ਠੀਕ ਆ, ਖੁਸ਼ ਆ ਜ਼ਿੰਦਗੀ 'ਚ। ਵੈਸੇ ਇੱਧਰ ਆ ਜਾਓ। ਤੇ ਇਹ ਗੱਲਾਂ ਇਹ ਹੁੰਦੀਆਂ ਵੀ ਆਹ ਟਾਈਮ ਹੁੰਦਾ ਨਾ ਜਿਹੜਾ ਮਾਪਿਆਂ ਨੂੰ ਸਾਂਭਣ ਦਾ, ਇੱਥੋਂ ਪਤਾ ਲੱਗਦਾ ਹੁੰਦਾ ਜਿਹੜੇ ਆਪਾਂ ਔਲਾਦ ਕਹਿ ਦਿੰਦੇ ਆ ਨਾ, ਆਹ ਟਾਈਮ ਆ। ਤੇ ਬਾਕੀ ਤਾਂ ਬਥੇਰੇ ਜਦੋਂ ਤੰਦਰੁਸਤ ਹੁੰਦੇ ਆ ਉਦੋਂ ਤਾਂ ਬਹੁਤ ਕਹਿ ਦਿੰਦੇ ਆਪਾਂ ਵੀ ਅਸੀਂ ਮਾਪਿਆਂ ਦੀ ਸੇਵਾ ਕਰਦੇ ਆ। ਕੀ ਨਾਂ ਕਾਕਾ ਤੇਰਾ?
ਬੰਟੀ।
ਸੰਗਾਲੂ ਜਿਹਾ ਯਾਰ ਬਾਲਾ ਹਨਾ, ਟੈਨਸ਼ਨ ਨਹੀਂ ਲਈਦੀ ਹੁੰਦੀ, ਕੋਈ ਨਹੀਂ, ਜ਼ਿੰਦਗੀ 'ਚ ਸਾਰਾ ਕੁਝ ਹੀ ਹੁੰਦਾ ਹੁੰਦਾ। ਬੰਟੀ ਦੱਸਿਆ, ਪੱਕਾ ਨਾ ਹੀ ਬੰਟੀ ਆ?
ਹਾਂਜੀ।
ਬਰਿੰਦਰ ਸਿੰਘ।
ਨਰਿੰਦਰ।
ਬਰਿੰਦਰ।
ਹਾਂਜੀ।
ਤੇ ਕੀ ਕੰਮ ਕਾਰ ਕਰਦੇ ਹੋ ਫਿਰ?
ਮੈਂ ਹੁਣ ਮੰਡੀ ਜਾਂਦਾ, ਏਜੰਸੀ 'ਚ ਲੱਗਿਆ ਹੋਇਆ, ਵਿੱਚ ਡਾਕਟਰੀ ਦਾ ਕਰਦਾ
ਅੱਛਾ ਅੱਛਾ, ਲੱਗੇ ਹੋ
ਵੈਟਰਨਰੀ ਦਾ ਕਰਦਾ ਜੀ ਪਸ਼ੂ।
ਨਾਲ।
ਵੈਟਰਨਰੀ ਦਾ ਕੰਮ ਕਰਦੇ ਹੋ। ਤੇ ਆ ਸਾਡੀ ਭਵਨ, ਤੇ ਇਹ ਕਿਹਦੇ ਕੋਲੇ ਖੜੇ ਆ ਤੁਸੀਂ?
ਭਵਨ ਭਵਨਪ੍ਰੀਤ ਕੌਰ।
ਕੀ ਲੱਗਦਾ ਤੁਹਾਡਾ?
ਪਾਪਾ। ਤੇ ਪਾਪਾ ਇੱਕ ਵੱਡਾ ਪਾਪਾ ਉੱਥੇ ਕਹੀ ਜਾਂਦੀ ਸੀ।
ਆਹ ਸੀ ਵੱਡਾ ਪਾਪਾ ਦਾ।
ਹਾਂ, ਸਤਿ ਸ਼੍ਰੀ ਅਕਾਲ। ਕਿਆ ਇੱਧਰ ਆ ਬੂਟਾ ਸਿੰਘ ਆ ਬਈ, ਤੁਹਾਨੂੰ ਦਿਖਾਇਆ ਹੀ ਆ ਕੱਲ ਦਾ। ਤੇ ਇਹ ਤੁਹਾਡਾ ਕੀ ਨਾਮ ਹੈ?
ਹਾਂਜੀ, ਸਰਦੂਲ ਸਿੰਘ ਹੈ ਜੀ।
ਸਰਦੂਲ ਸਿੰਘ।
ਹਾਂਜੀ।
ਤੇ ਇਹ ਆਪਣਾ ਬਾਣੀ ਗੁਰਬਾਣੀ। ਅੱਛਾ, ਇਹ ਗੁਰਬਾਣੀ ਹੈ।
ਹਾਂਜੀ, ਗੱਲ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਧਰੋਂ ਬਈ ਤੇ ਹੈ।
ਇਹ ਪੋਤ ਨੂੰ ਹੈ।
ਹਾਂ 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 ਹਾਂ। ਅੱਛਾ, ਸਤਿ ਸ਼੍ਰੀ ਅਕਾਲ ਬਈ। ਤੁਹਾਡਾ ਕਿਹੜਾ ਪਿੰਡ ਆ ਜੀ?
ਰੋਟਾਂ ਵਾਲੀ।
ਹੈ ਜੀ?
ਰੋਟਾਂ ਵਾਲੀ।
ਅੱਛਾ, ਰੋਟਾਂ ਵਾਲੀ। ਕੀ ਰਿਸ਼ਤਾ ਆਪਣਾ? ਅੱਛਾ, ਠੀਕ ਹੈ ਨਾ, ਜਵਾਕਾਂ ਦਾ ਮਾਮਾ। ਅੱਛਾ ਅੱਛਾ, ਮੇਰੇ ਜਵਾਕਾਂ ਦਾ ਮਾਮਾ ਹੀ ਹੈ ਫਿਰ। ਤੇ ਲਓ ਵੀ, ਤੁਹਾਡਾ ਕੀ ਨਾਂ ਹੈ ਜੀ?
ਬਲਜੀਤ ਕੌਰ। ਬਲਜੀਤ ਕੌਰ।
ਤੇ ਆਹ ਬੱਚੇ ਦਾ?
ਅਸਨੀਤ ਕੌਰ।
ਇਹ ਹੁਣ ਕੀ ਕਹਿ ਸਕਦੇ ਇਹਨੂੰ? ਪੜਪੋਤੀ ਹਨਾ, ਪੜਪੋਤੀ ਹੋ ਗਈ। ਠੀਕ ਹੈ, ਬਾੜੀਆਂ ਵਰਗੀਆਂ ਪੜਪੋਤੀਆਂ। ਤੇ ਤੁਹਾਡਾ ਬਈ ਨਾਂ ਰਹਿ ਗਿਆ?
ਰਾਜਵੀਰ ਕੌਰ।
ਹੈ?
ਰਾਜਵੀਰ।
ਰਾਜਵੀਰ ਕੌਰ। ਤੇ ਲਓ ਵੀ ਆ, ਠੀਕ ਆ, ਠੀਕ ਆ ਵੀ, ਵਧੀਆ, ਬਹੁਤ ਸੋਹਣਾ ਸੋਹਣਾ ਪਰਿਵਾਰ ਆ ਬਈ ਇੱਥੇ, ਅਹ, ਭਰਿਆ ਪੂਰਾ ਪਰਿਵਾਰ ਆ, ਖੁਸ਼ਹਾਲ ਪਰਿਵਾਰ ਆ। ਤੇ ਇੱਥੇ ਇਸ ਘਰ 'ਚ ਪਹਿਲਾਂ ਤੋਂ ਰਹਿੰਦੇ ਹਨਾ, ਭੂਆ ਫੁੱਫੜ ਤਾਂ ਇੱਥੇ ਰਹਿੰਦੇ ਰਹੇ ਬਾਈ ਨੇ ਗੋਗੇ ਕੇ ਕਹੇ। ਠੀਕ ਹੈ, ਬਾਕੀ ਚਾਰ ਤੇ ਅ, ਭੂਆ ਜਿਹਦੇ ਚਾਰ ਬੇਟੇ ਆ ਤੇ ਤਿੰਨ ਬੇਟੀਆਂ। ਹਾਂ, ਤਿੰਨ ਬੇਟੀਆਂ। ਤੇ ਹੁਣ ਤੁਹਾਨੂੰ ਇੱਕ ਹੋਰ ਕਲਾ ਦਿਖਾਉਣੇ ਆ ਵੀ ਬੰਦਾ ਭਾਵੇਂ ਮੰਜੇ ਤੇ ਪਿਆ ਤੇ ਪਰ ਉਹਦੇ ਕੋਲ ਕਲਾ, ਉਹਦਾ ਦਿਮਾਗ ਕਿੰਨਾ ਚੱਲਦਾ ਵੇਖੋ ਵੀ ਹੁਣ ਸਲੇਟ ਤੇ ਲਿਖ ਕੇ ਦੱਸਣਗੇ ਸਾਨੂੰ, ਜਦੋਂ ਕਿ ਸਾਨੂੰ ਅਸੀਂ ਪੁੱਛਣਾ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਤੇ ਪਰ ਸਲੇਟ ਤੇ ਲਿਖ ਕੇ ਦੱਸ ਦਿੰਦੇ ਆ। ਤੇ ਆਜੋ ਤੁਹਾਨੂੰ ਉਹ ਕਲਾ ਵੀ ਦਿਖਾਉਣੇ ਆ ਵੀ ਵੇਖੋ ਦਿਮਾਗ ਤਾਂ ਕਿੱਥੇ ਚੱਲ ਰਿਹਾ ਨਾ। ਵੇਖੋ ਬਿਮਾਰੀ ਤੋਂ ਮੈਨੂੰ ਲੱਗਦੀ ਆ ਵੀ ਜਿੱਤ ਇਹ ਤੋਂ ਪ੍ਰਾਪਤ ਕਰਨਗੇ। ਤੇ ਇਹ ਜਿੱਤ ਹੀ ਹੁੰਦੀ ਆ ਜਿਹੜੀ ਅਹ, ਕਿਸੇ ਨੂੰ ਜਿੱਤਣਾ ਹਨਾ। ਬਿਮਾਰ ਬੰਦਾ ਵੀ ਜਾ ਕੇ ਤੇ ਉਹਨੂੰ ਬਿਮਾਰ ਹੀ ਕਹੀ ਜਾਵਾਂਗੇ ਤੇ ਉਹ ਬਿਮਾਰ ਹੀ ਰਹਿਣਾ, ਆਪਾਂ ਬਿਮਾਰ ਨਹੀਂ ਕਹਿਣਾ, ਚੜ੍ਹਦੀਆਂ ਕਲਾ 'ਚ ਆ ਸਾਡਾ ਫੁੱਫੜ। ਤੇ ਆਹ ਹੁਣ ਤੁਹਾਨੂੰ ਸਾਡੇ ਫੁੱਫੜ ਦੀ ਤਸਵੀਰ ਦਿਖਾਉਣਾ, ਪਹਿਲਾਂ ਮੈਂ ਇੱਕ ਤਸਵੀਰ ਦਿਖਾ ਹੀ ਦਿੱਤੀ ਆ। ਇਹ ਆਹ ਸਾਡੇ ਫੁੱਫੜ ਜੀ ਨੇ ਤੇ ਹੁਣ ਤੁਹਾਨੂੰ ਇਹਨਾਂ ਦੀ ਕਲਾ ਫੁੱਫੜ ਜੀ ਦੀ ਦਿਖਾਵਾਂਗੇ ਵੀ ਇਹ ਸਲੇਟ ਜਿਹੜੀ ਸਲੇਟ ਆ ਨਾ, ਸਲੇਟ ਦੇ ਉੱਤੇ ਇਹਨਾਂ ਨੇ ਅਹ, ਜਿਹੜੀ ਗੱਲ ਕੋਈ ਲਿਖਣੀ ਆ, ਕੋਈ ਚੀਜ਼ ਮੰਗਣੀ ਆ, ਕਿਸੇ ਨੇ ਮਿਲਣਾ, ਉਹ ਦੱਸ ਦਿੰਦੇ ਆ ਸਲੇਟ ਤੋਂ। ਤੇ ਇਹ ਫੁੱਫੜ ਜੀ ਨੇ ਹੁਣ ਸੁਖਦੇਵ ਸਿੰਘ ਜੀ ਚੌਧਰੀ ਸਾਡੇ, ਕਿਉਂਕਿ ਅਹ, ਚੌਧਰੀ ਸਾਡੇ ਤਾਂ ਬਾਪੂ ਜੀ ਵਰਗੇ ਇਹਨਾਂ ਨੂੰ ਚੌਧਰੀ ਕਹਿੰਦੇ ਹੁੰਦੇ ਸੀ, ਉਹਨਾਂ ਦਾ ਭਾਈ ਇਹ ਭਣੋਈਆ ਸੀ ਤੇ ਸਾਡਾ ਫੁੱਫੜ ਜੀ ਆ। ਤੇ ਬੜੇ ਚੜ੍ਹਦੀਆਂ ਕਲਿਆਂ ਵਾਲੇ ਰਹੇ ਆ। ਮੈਨੂੰ ਡਾਂਗ ਤੇ ਡੇਰੇ ਰਿਹਾ ਹੁਣ ਤੱਕ ਸਾਡੇ ਉਧਰੋਂ ਢਾਬਾ ਵਾਲੇ ਫੁੱਫੜ ਦਾ ਤੇ ਇਧਰ ਡਿੰਗਾ ਵਾਲੇ ਫੁੱਫੜ ਦਾ, ਤੇ ਸਾਡੇ ਨਾਲ ਪ੍ਰੇਮ ਬਹੁਤ ਸੀ ਤੇ ਇਹਨਾਂ ਦਾ ਪ੍ਰੇਮ ਕਰਕੇ ਮੈਂ ਆਇਆ। ਤੇ ਫੁੱਫੜ ਜੀ ਫਿਰ ਕੀ ਆ ਹੁਣ ਕ- ਦ- ਦੱਸਿਓ ਕਰਾ ਮਾੜੀ ਜਾਣਕਾਰੀ, ਲਿਖਿਓ ਕੁਛ।
ਲਿਖ ਦਿਓ।
ਫੁੱਫੜ ਜੀ ਹੁਣ ਸਲੇਟ ਤੇ ਲਿਖ ਕੇ ਦੱਸਦੇ ਆ ਵੀ ਹੁਣ ਕਿਸੇ ਬਾਰੇ ਵੀ, ਸਾਡੇ ਪਰਿਵਾਰ ਬਾਰੇ ਵੀ ਤੇ ਆਪਣੇ ਬਾਰੇ ਵੀ ਕੁਝ ਦੱਸ ਸਕਦੇ ਆ। ਤੇ ਆਹ ਪਹਿਲਾ ਵਾਰੀ ਮੰਨ ਲਓ ਦੇਖਿਆ ਮੈਂ, ਹੂੰ ਤਾਂ ਬੰਦਾ ਕਹਿ ਦਿੰਦੇ ਹੁੰਦੇ ਆ ਮੰਜੇ ਤੇ ਪਿਆ ਉਹਨੂੰ ਕਾਸੇ ਦੇ ਨਹੀਂ ਪਤਾ, ਤੇ ਆਹ ਦਿਮਾਗ ਫੁੱਫੜ ਜੀ ਦਾ ਪੂਰਾ ਸਾਡੇ ਦਾ ਚੱਲ ਰਿਹਾ ਹੁਣ। ਉਹ ਪਹਿਲਾਂ ਸੋਚ ਲੈਂਦੇ ਆ ਵੀ, ਤੇ ਨਹੀਂ ਤਾਂ ਹੌਸਲਾ ਹੀ ਸਿੱਟ ਲੈਂਦਾ ਬੰਦਾ, ਹੌਸਲਾ ਨਹੀਂ ਸਿੱਟਦੇ, ਚੜ੍ਹਦੀਆਂ ਕਲਾ ਵਾਲੇ ਆ। ਲਓ ਵੀ ਹਾਂ, ਮੇਰਾ ਨਾਮ ਫੁੱਫੜ ਜੀ ਨੇ ਲਿਖਤਾ ਵੀ ਮੈਂ ਗੁਰਨੈਬ ਸਿੰਘ ਆ ਤੇ ਪਿੰਡ ਮੇਰਾ ਦਿਉਣ ਆ।
ਪਿੰਡ ਦੇ ਆਉਣਾ।
ਕਿਆ ਬਾਤ ਹੈ। ਹਾਂ, ਜੇ ਮੰਨ ਲਓ ਕੋਈ ਚੀਜ਼ ਮੰਗਣੀ ਆ ਹਨਾ, ਉਹ ਸਲੇਟ ਤੇ ਲਿਖ ਦਿੰਦੇ ਆ, ਤੇ ਜੇ ਕੋਈ ਹੁਣ ਰਿਸ਼ਤੇਦਾਰ ਨੂੰ ਬੁਲਾਉਣਾ ਵੀ ਮੈਨੂੰ ਫਲਾਣੇ ਨੂੰ ਬੁਲਾ ਦਿਓ ਹੈ।
ਹਾਂ, ਬਸ ਲਿਖ ਦਿੰਦੇ ਆ, ਲਿਖ ਦਿੰਦੇ ਸਲੇਟ ਤੇ। ਉਧਰੋਂ ਉਧਰੋਂ ਬੁਲਾਉਣਾ, ਘੰਟੀ ਮਾਰ ਦੂ, ਉਧਰ ਬੁਲਾ ਘੰਟੀ ਮਾਰ ਦੂ।
ਫੋਨ ਤੇ ਘੰਟੀ ਮਾਰ ਦਿੰਦਾ ਹੈਗਾ।
ਫੋਨ ਹੈਗਾ ਨਾ ਕੋਲੇ?
ਅੱਛਾ
ਫੋਨ ਹੈਗਾ, ਘੰਟੀ ਮਾਰ ਦਿੰਦਾ ਬਸ। ਹੁਣ
ਬੋਲਿਆ ਜੀ ਤਾਂ
ਅੱਛਾ,
ਮੈਨੂੰ ਬੁਲਾਉਣਾ,
ਫੋਨ
ਫੋਨ ਵੀ ਲਾ ਲੈਂਦੇ ਆ।
ਫੋਨ ਲਾ ਦਿੰਦਾ ਉਦੋਂ ਹੀ ਬਸ ਮੈਨੂੰ।
ਫੋਨ ਫੋਨ ਆਪੇ ਲਾ ਦਿੰਦਾ।
ਹਾਂ, ਲਾਇਓ ਲਾਇਓ ਕੋਈ ਹੁਣ ਫੁੱਫੜ ਜੀ, ਜਦੋਂ ਕੋਈ ਚੀਜ਼ ਦੀ ਲੋੜ ਹੁੰਦੀ ਹੈ ਜਾਂ ਕਿਸੇ ਨੂੰ ਬੁਲਾਉਣਾ ਤੇ ਇਧਰਲੇ ਪਾਸਿਓਂ
ਡਿਊਟੀ ਮਾਰ।
ਥੋੜੀ ਜੜ ਜਾਣੀ ਹੈ।
ਇਹ ਫੋਨ ਕਰ ਦਿੰਦੇ ਆ, ਘੰਟੀ ਇਹਨਾਂ ਕੋਲੇ ਮੋਬਾਈਲ ਦੂਜਾ ਹੈਗਾ,
ਕੰਨ ਨਾਲ ਲਾ, ਕੰਨ ਨਾਲ ਲਾ ਲਾ ਮਾੜਾ ਜਿਹਾ।
ਲਾ ਲਾਊਗਾ ਉਹ ਲਾਈ ਜਾਂਦੇ ਨਾ ਪਹਿਲਾਂ।
ਘੰਟੀ ਜਾਊਗੀ, ਨੰਬਰ ਤਾਂ ਲਾਉਣ ਦੇ, ਨੰਬਰ ਤਾਂ ਯਾਦ ਆ। ਆ ਗਈ ਘੰਟੀ, ਬਸ ਮੇਰੇ ਕੋਲੇ ਆ ਜਾਊ ਘੰਟੀ ਹੁਣ।
ਇਹ ਕਿਹਨੂੰ ਕਰਤਾ, ਇਹ ਤੈਨੂੰ ਕਰਤਾ?
ਤਾਰਾ ਤਾਰਾ ਸਿੰਘ, ਹਾਂ। ਨੰਬਰ ਯਾਦ ਹੈ, ਨੰਬਰ ਯਾਦ ਹੈ, ਸਿੱਧੇ ਫੀਡ ਫੂਡ ਨਹੀਂ ਕੀਤਾ ਵਾ।
ਤੇ ਲੈ ਵੀ ਤਾਰੇ ਨੂੰ
ਨੰਬਰ ਦਿਮਾਗੀ ਯਾਦ
ਵੈਸੇ ਹੀ ਯਾਦ ਆ।
ਹਾਂ, ਯਾਦ ਹੈ ਨੰਬਰ।
ਸਾਰੇ।
ਨਹੀਂ ਫੁੱਫੜ ਜੀ ਪੜ੍ਹੇ ਕਿੰਨੇ ਸੀ?
ਪੜ੍ਹੇ ਤਾਂ ਉਹਨਾਂ ਵੇਲੇ ਬੀਏ ਕੀਤੀ ਸੀ, ਉਹਨਾਂ ਵੇਲੇ ਬੀਏ ਕੀਤੀ ਸੀ।
ਦੋ। ਉਹ ਦੇਖੋ ਦੋ ਕਮਾਲ ਹੋ ਗਈ ਹਨਾ। ਅੱਛਾ, ਫੋਨ ਵੀ ਆ ਲੱਗ ਗਿਆ, ਆ ਆ ਗਿਆ ਜੀ।
ਹਾਂ
ਤੇ ਇਧਰੋਂ ਫੁੱਫੜ ਜੀ ਨੇ ਜਿਹੜਾ ਫੋਨ ਲਾਇਆ, ਇਹ ਤਾਰੇ ਨੂੰ ਲਾਇਆ ਵੀ ਸੱਦਿਆ ਸਾਦੇ ਇਹਨਾਂ ਨੂੰ ਫੋਨ ਲਾ ਦਿੰਦੇ ਆ, ਤੇ ਇਧਰੋਂ ਆ ਵੇਖੋ, ਤੇ ਇਧਰ ਤਾਰਾਂ ਜੁੜ ਗਈਆਂ ਇੱਧਰ ਆਏ ਆ।
ਆ ਆ ਤੁਹਾਡੀ ਭੂਆ ਦੀ ਫੋਟੋ ਲੱਗੀ।
ਇਹ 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 ਜਿਹਾ ਫੁੱਫੜ ਕਿਤੇ ਮਿਲੂ ਕਿਸੇ ਨੂੰ? ਇਹ ਸਾਨੂੰ ਮਿਲਿਆ ਬਈ। ਤੇ ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ। ਇਹਦੇ ਚੋਂ ਕੁਛ ਪਰਿਵਾਰਕ ਮੈਂਬਰ ਕੋਈ ਰਿਸ਼ਤੇਦਾਰੀਆਂ ਚ ਕੱਲ੍ਹ ਦੇ ਗਏ ਆ, ਕਿਉਂਕਿ ਮੈਂ ਦੱਸ ਕੇ ਨਹੀਂ ਆਇਆ ਸੀ ਇਹਨਾਂ ਨੂੰ, ਤੇ ਨਹੀਂ ਤਾਂ ਪਹਿਲਾਂ ਉਸ ਤਰੀਕੇ ਨਾਲ ਕਈ ਵਾਰੀ ਦੁੱਖ ਸੁੱਖ ਹੋ ਜਾਂਦਾ ਹੁੰਦਾ ਪਰਿਵਾਰ 'ਚ, ਉੱਥੇ ਗਏ ਆ। ਤੇ ਆਹ ਪਰਿਵਾਰ ਸਾਡੀ ਸੀਬੋ ਭੂਆ ਦਾ, ਪੇਕੇ ਛੋਟਾ ਨਾਂ ਲੈਂਦੇ ਹੁੰਦੇ ਆ ਤੇ ਇੱਥੇ ਗੁਰਦੇਵ ਕੌਰ ਆ। ਇਹ ਸਹੁਰੇ ਆ ਕੇ ਨਾਂ ਹੀ ਬਦਲ ਦਿੰਦੇ ਆ ਕੁੜੀਆਂ ਦੇ। ਹੁਣ ਤਾਂ ਨਾਂ ਬਦਲਿਆ ਕਰੋ, ਕੋਈ ਕਾਗਜ਼ਾਂ 'ਚ ਜਦੋਂ ਕੋਈ ਸਰਟੀਫਿਕੇਟ ਬਣਾਉਣੇ ਹੁੰਦੇ ਉਦੋਂ ਔਖੇ ਬਹੁਤ ਹੁੰਦੇ ਆ, ਫਿਰ ਉੱਥੇ ਗਾਂਹ ਜਾ ਕੇ ਸਿੱਖਿਆ ਬੋਰਡ 'ਚੋਂ ਬਦਲਦੇ ਆ। ਤੇ ਇਹਦੇ ਕਰਕੇ ਹੁਣ ਇਹ ਕਿੰਨੀ ਪੀੜ੍ਹੀ ਹੋ ਗਈ? ਤੀਜੀ,
ਪੰਜਵੀਂ ਪੰਜਵੀਂ ਪੀੜ੍ਹੀ ਹੋ ਗਈ ਬਾਪੂ ਜੀ ਦੀ, ਪੰਜਵੀਂ ਪੀੜ੍ਹੀ ਦੇਖ ਰਹੇ
ਬਾਪੂ ਦੀ ਪੰਜਵੀਂ ਪੀੜ੍ਹੀ ਹੋ ਗਈ ਤੇ ਪਚਾਸੀ ਸਾਲ ਦੀ ਉਮਰ ਆ ਹਨਾ,
ਹਾਂ, ਪਚਾਸੀ ਛਿਆਸੀ ਦੀ ਹੋ ਗਈ ਹੈ।
ਤੇ ਦੋ ਕਲਾਸਾਂ ਪੜ੍ਹੇ ਆ। ਤੇ ਮੈਂ ਨਾ ਵੀ ਉਦੋਂ ਤਾਂ ਬਹੁਤ ਮੈਨੂੰ ਲੱਗਦੀ ਪੂਰੇ ਉੱਘੇ ਬੰਦੇ ਹੋਣੇ ਆ ਏਰੀਏ 'ਚ ਹਨਾ।
ਬੀਏ ਵਾਲਾ ਫੇਲ ਹੈ, ਬੀਏ ਵਾਲਾ ਫੇਲ ਹੈ।
ਹੈ ਬੀਏ ਵਾਲਾ ਫੇਲ ਆ ਹਨਾ, ਸਹੀ ਗੱਲ ਆ। ਲੈ ਵੀ ਫੁੱਫੜਾ ਆ, ਤੈਨੂੰ ਜ਼ਿੰਦਗੀ ਭਾਰੀ ਰਹੂਗੀ ਵੀਡੀਓ, ਜਿੰਨਾ ਚਿਰ ਮੈਂ ਜਿਉਂਦਾ ਰਹੂੰ ਤਾਂ ਮੇਰੇ ਚੈਨਲ ਤੇ ਤਾਂ ਚੱਲੀ ਜਾਊਗੀ।
ਮੁੰਡਾ ਫੌਜੀ ਦਾ, ਫਿਰ ਮੁੰਡਾ ਫੌਜੀ ਦਾ, ਫੌਜੀ ਦਾ ਮੁੰਡਾ, ਫਿਰ ਦਾਦਾ ਸਾਡਾ ਫੌਜੀ ਸੀਗਾ।
ਹੈ ਅੱਛਾ, ਦਾਦਾ ਫੌਜੀ ਸੀ, ਕੀ
ਆ।
ਆ ਬਾਹਰ ਫੋਟੋ ਲੱਗੀ
ਕੀ
ਫੋਟੋ ਬਾਹਰ
ਆ।
ਨਾਂ ਕੀ ਸੀ ਉਹਨਾਂ ਦਾ?
ਬਚਨ ਸਿੰਘ,
ਦਾਦਾ ਬਾਹਰ ਫੋਟੋ ਲੱਗੀ ਵੀ ਲਾ ਲਓ, ਲਾ ਲਓ।
ਹੈ ਆ ਫੜ।
ਬਚਨ ਸਿੰਘ।
ਇਹਨਾਂ ਦੀ ਬਲੈਕ ਐਂਡ ਫੋਟੋ ਹੋ ਗਈ ਤੇ ਰੰਗੀਨ ਫੋਟੋ ਕੀਤੀ ਆ, ਕੀਤੀ ਫੋਟੋ ਤੋਂ ਰੰਗੀਨ ਕੀਤੀ ਆ। ਤੇ ਆਹ ਸਾਡੇ ਭੂਆ ਜੀ ਨੇ, ਸ਼੍ਰੀਮਤੀ ਗੁਰਦੇਵ ਕੌਰ,
ਉਰੇ ਆ ਚੱਕਰੀ ਪਰ ਬਾਲਟਾ।
ਇਹਨਾਂ ਦੀ ਉੱਨੀ ਬਾਰਾਂ ਸਫਾਈ
ਲੱਗਦੀ ਬਾਲਟੀ ਉਰੇ ਆ। ਲੱਗਦੇ ਉਰੇ ਆ, ਉਰੇ ਆ। ਬਾਲਟੀ।
ਬਹੁਤ ਸਤਿਕਾਰ ਆ ਸਾਡੇ ਦਿਓੜ ਪਰਿਵਾਰ 'ਚ, ਬਹੁਤ ਵੱਡਾ ਸਤਿਕਾਰ ਆ ਬਚਨ ਦੇ ਪਰਿਵਾਰ 'ਚ।
ਨਾ ਚੜ ਜਾ ਗੋਦੀ।
ਬਚਨ ਦੀ ਤਾਂ ਧੀ ਆ ਤੇ ਸਾਡੇ ਦਾਦਾ ਜੀ ਨੇ, ਦਾਦੀ ਜੀ ਨੇ ਬੜੇ ਵੱਡੇ ਰਿਸ਼ਤੇ ਨਿਭਾਏ ਆ, ਕਿਉਂਕਿ ਦਾਦਾ ਜੀ ਨੇ ਪੋਤਰ ਰਿਸ਼ਤੇ ਤਾਂ ਸਾਡੇ ਦਿਓੜ ਹੀ ਕਰਾਤੇ ਸੀ, ਕਿਉਂਕਿ ਸਾਡੀਆਂ ਭੂਆ ਜਿਹੜੀਆਂ, ਇਹਨਾਂ ਨੇ ਸਾਨੂੰ ਭੂਆ ਦਾ ਪਿਆਰ ਦਿੱਤਾ ਹੋਇਆ, ਭੂਆ ਸੀਬੋ ਨੇ ਤੇ ਭੂਆ ਅਮਰੋ ਤੇ ਭੂਆ ਭੋਲੋ, ਤਿੰਨ ਭੂਆ ਨੇ ਜਿਹੜੀਆਂ ਅਸੀਂ ਮੰਨਦੇ ਆ ਵੀ ਅੱਜ ਵੀ ਅਸੀਂ ਉਹਨਾਂ ਦੇ ਪਰਿਵਾਰਾਂ 'ਚ ਜਾਂਦੇ ਹੁੰਦੇ ਆ। ਆਹ ਪਰਿਵਾਰ ਸਾਰਾ ਹੁਣ ਜਿਹੜਾ ਭੂਆ ਸੀਬੋ ਦਾ ਤੇ ਭੂਆ ਵਰਗੇ ਫੁੱਫੜ ਜੀ ਸਾਡੇ ਜਿਹੜੇ ਸਾਹਮਣੇ ਪਏ ਆ, ਤੇ ਚੜ੍ਹਦੀ ਕਲਾ 'ਚ ਕਈ ਵਾਰੀ ਦੁੱਖ ਤਕਲੀਫ ਜ਼ਿਆਦਾ ਹੋ ਜਾਂਦੀ ਹੈ, ਫਿਰ ਉਹ ਜ਼ਿੰਦਗੀ 'ਚ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ। ਤੇ ਤਾਰਾ ਸਿੰਘ ਨੂੰ ਪੁੱਛਦੇ ਆ। ਆ ਹੁਣ ਹੁਣ ਦੱਸਿਓ ਤਾਰਾ ਸਿੰਘ, ਤੁਹਾਡੇ ਪੜਦਾਦਾ ਜੀ ਹੈ ਨਾ ਬਚਨ ਸਿੰਘ,
ਹਾਂਜੀ, ਸਾਡੇ ਪੜਦਾਦਾ ਜੀ ਸਰਦਾਰ ਬਚਨ ਸਿੰਘ ਫੌਜੀ।
ਤੇ ਉਹ ਫੌਜ 'ਚ ਰਿਟਾਇਰ ਹੋ ਗਏ ਆ, ਮਤਲਬ ਇੱਥੇ ਆ ਗਏ।
ਹਾਂ, ਉਹ ਫੌਜ ਤੋਂ ਰਿਟਾਇਰਮੈਂਟ ਹੋ ਕੇ ਆ ਗਏ ਸੀਗੇ।
ਤੇ ਫੁੱਫੜ ਜੀ ਵਰਗੇ ਕਿੰਨੇ ਭਰਾ?
ਇਹ ਇਕੱਲੇ ਹੀ।
ਭੈਣਾਂ?
ਭੈਣਾਂ ਤਿੰਨ ਭੈਣਾਂ, ਤਿੰਨ ਭੈਣਾਂ ਇੱਕ ਭਰਾ ਸੀ।
ਤਿੰਨ ਭੈਣਾਂ। ਇਸ ਤੋਂ ਬਾਅਦ ਪਰਿਵਾਰ 'ਚ ਕਿੰਨੇ ਤੁਸੀਂ ਕਿੰਨੇ ਮੈਂਬਰ ਹੋ?
ਸਾਡੇ ਦਾਦਾ ਦਾਦਾ ਜੀ ਦੇ ਦੋ ਭਰਾ ਸੀ।
ਹਾਂ ਹਾਂ,
ਦਾਦਾ ਜੀ ਫੌਜ 'ਚ ਸੀਗੇ, ਉਹ ਫੌਜ ਤੋਂ ਆ ਗਏ ਸੀ। ਦੂਜੇ ਭਾਈ ਛੋਟੇ ਸੰਤ ਬਣ ਗਏ, ਸਾਧ ਮੁਕਤਰਾਮ ਮੋਨੀ ਜੀ, ਉਹ ਸੰਤ ਹੋ ਗਏ ਸੀਗੇ।
ਅੱਛਾ, ਆ ਇੱਕ ਫੋਟੋ ਲੱਗੀ ਉੱਧਰ ਕਿੱਥੇ?
ਹਾਂ, ਉਹਨਾਂ ਦੀ ਫੋਟੋ ਉੱਥੇ ਲੱਗੀ ਦਿਖਾਉਣੇ, ਵੱਡੀ ਫੋਟੋ ਉਹ ਵੀ ਲਿਆ ਦੇ, ਫੋਟੋ ਖਿੱਚੀ ਜਾਊਗੀ ਉਧਰ ਬਾਬੇ ਦੀ ਵੱਡੀ ਫੋਟੋ ਨਾ।
ਹਾਂ ਹਾਂ, ਉਹ ਕੋਈ ਨਹੀਂ, ਉਹ ਲੈ ਕੋਈ ਨਹੀਂ, ਆਪਾਂ ਚੱਕ ਲਿਓ।
ਤੇ ਉਹ ਸੰਤ ਸਾਧ ਹੋ ਗਏ ਸੀ ਜੀ।
ਹਾਂ,
ਤੇ ਇਹ ਸਾਡੇ ਬਜ਼ੁਰਗ ਜਿਹੜੇ ਸੀ, ਇਹ ਘਰੇ ਆ ਗਏ ਸੀਗੇ ਫੌਜ ਚੋਂ ਰਿਟਾਇਰਮੈਂਟ ਹੋ ਗਏ।
ਠੀਕ ਹੈ।
ਤੇ ਬਜ਼ੁਰਗ ਸਾਡੇ ਬਾਪੂ ਜੀ ਇਕੱਲੇ ਸੀ, ਸੁਖਦੇਵ ਸਿੰਘ ਜੀ, ਇਹ ਇਕੱਲੇ ਸੀ,
ਹਾਂ ਹਾਂ ਹਾਂ, ਅੱਛਾ,
ਇਹ ਇਕੱਲੇ ਸੀ ਸਾਡੇ, ਤੇ ਤਿੰਨ ਭੈਣਾਂ ਸੀ ਇਹਨਾਂ ਦੀਆਂ।
ਤਿੰਨ ਭੈਣਾਂ।
ਹਾਂਜੀ, ਗਾਹਾਂ ਅਸੀਂ ਆ ਚਾਰ ਭਰਾ।
ਉਹ ਵੀ ਵਧੀਆ ਪਰਿਵਾਰਕ ਤੌਰ ਤੇ ਉੱਪਰ ਵਧੀਆ ਘਰ ਪਰਿਵਾਰ ਚ।
ਹਾਂਜੀ, ਬਹੁਤ ਬਹੁਤ ਵਧੀਆ ਪਰਿਵਾਰ ਹੈ ਜੀ। ਹਾਂਜੀ, ਇੱਕ ਭੈਣ ਵੱਡੀ ਮਲਕਾਣੇ ਸੀ ਜੀ ਰਾਮੇ ਕੋਲੇ, ਦੂਜੀ ਭੈਣ ਸੀ ਅਦਨੀਆਂ, ਹਾਂਜੀ, ਤੀਜੀ ਭੈਣ ਮੱਤੇ ਸੀ ਜੀ।
ਕਿੱਥੇ ਕਿੱਥੇ ਆ ਜਿਹੜੀ ਦੀ? ਹਾਂ ਹਾਂ, ਆਦਮੀ ਆ। ਹਾਂ,
ਤਿੰਨ ਭੈਣਾਂ ਸੀ ਜੀ।
ਮੱਥੇ ਤਿੰਨ।
ਤੇ ਅਸੀਂ ਚਾਰ ਭਰਾ, ਵੱਡਾ ਮੰਗਲ ਸਿੰਘ ਹੈ, ਉਸ ਤੋਂ ਬਾਅਦ ਤਾਰਾ ਸਿੰਘ ਹੈ, ਉਸ ਤੋਂ ਬਾਅਦ ਬਿੱਕਰ ਸਿੰਘ ਹੈ, ਸਾਰਾ ਤੋਂ ਛੋਟਾ ਫਿਰ ਦਰਜੀਤ ਸਿੰਘ ਹੈ।
ਹਾਂ ਹਾਂ,
ਇਹ ਚਾਰ ਭਰਾ ਸੀ, ਤਿੰਨ ਹੀ ਭੈਣਾਂ ਸੀ ਸਾਡੇ ਸੀਗੀਆਂ।
ਅੱਛਾ,
ਇੱਕ ਲੁਧਿਆਣੇ ਹੈ ਵੱਡੀ ਕੁਲਵੰਤ ਕੌਰ, ਛੋਟੀ ਉਸ ਤੋਂ ਬਾਅਦ ਗੋਲੋ ਮਨਿੰਦਰ, ਉਹਨੂੰ ਕਹਿੰਦੇ ਮਨਿੰਦਰ ਹੈ, ਉਹਦਾ ਨਾਮ ਉਹਦਾ ਮਨਜਿੰਦਰ ਹੈ, ਤੇ ਗੋਲੋ ਹੀ ਕਹਿੰਦੇ ਲਾੜ ਦਾ ਨਾਂ ਤਾਂ।
ਹਾਂ,
ਤੇ ਉਹ ਢਾਬਾ ਪਿੰਡ 'ਚ ਹੈ, ਢਾਬਾ ਸਟੇਸ਼ਨ ਤੇ ਢਾਣੀਆਂ 'ਚ ਹੈ।
ਉਹ ਢਾਬਾ।
ਤੇ ਸਾਰਿਆਂ ਤੋਂ ਛੋਟੀ ਲਾਡਲੀ ਪੰਮੀ, ਉਹ ਇੱਥੇ ਆਪਣੇ ਮੰਡੀ ਦੇ ਨੇੜੇ ਹੀ ਹੈ, ਰਮਾਣਾ ਚੱਕ।
ਕਿੰਨਾ ਕਿੰਨਾ ਪਰਿਵਾਰ ਚ ਕਿੰਨੇ ਮੈਂਬਰ ਹੋਣਗੇ ਲਗਭਗ ਸਾਰੇ ਆਪਣੇ?
ਤਿੰਨ ਤੇ ਲਗਭਗ ਬਸ ਗਿਣਤੀ ਆਰਾਮ ਨਾਲ ਜੀ, ਆਰਾਮ ਨਾਲ ਜ਼ਿਆਦਾ ਹੀ ਹੋਣਗੇ, ਤੀਹ ਤੀਹ ਬੱਤੀ ਹੋਣਗੇ, ਤੀਹ ਬੱਤੀ ਹੋਣਗੇ ਜੀ।
ਦੋ ਦੋ ਦਰਜਨ ਹੋਣਗੇ? ਮੈਂ ਮੈਂ ਪਤਾ ਤੁਹਾਨੂੰ ਤਾਂ ਸਾਡੇ ਤਾਂ ਸੱਤਰ ਅੱਸੀ ਆ। ਹਾਂ, ਠੀਕ ਬੱਚੇ।
ਤੇ ਉਸ ਤੋਂ ਬਾਅਦ ਹਾਂਜੀ ਬਾਈ ਵੱਡੇ ਦੇ ਦੋ ਬੇਟੇ ਆ ਮੰਗਲ ਸਿੰਘ ਦੇ, ਇੱਕ ਲੜਕੀ ਹੈ ਸਲਾਦਪੁਰੇ ਵਿਆਹੀ ਹੈ।
ਹਾਂ ਹਾਂ, ਅੱਛਾ,
ਹਾਂਜੀ, ਉਹਨਾਂ ਦੇ ਗਾਹਾਂ ਦੋ ਬੇਟੇ ਆ, ਇੱਕ ਕੈਨੇਡਾ, ਇੱਕ ਕੈਨੇਡਾ ਜਾ ਵੜਿਆ, ਇੱਕ ਇੱਥੇ ਸ਼ਿਫਟ ਹੈ ਜੀ।
ਹਾਂ ਹਾਂ, ਕੈਨੇਡਾ ਮੈਨੂੰ ਆ ਗਿਆ।
ਇੱਕ ਪੋਤੀ ਉਹਨਾਂ ਦੇ, ਇੱਕ ਪੋਤੀ ਉਹਨਾਂ ਦੇ।
ਅੱਛਾ, ਠੀਕ ਹੈ।
ਹਾਂਜੀ, ਦੋ ਬੇਟੇ ਆ, ਇੱਕ ਜੋਧਪੁਰ ਰਹਿੰਦਾ ਛੋਟਾ, ਉਹਦੇ ਇੱਕ ਬੇਟਾ ਹੈ।
ਹਾਂ ਹਾਂ,
ਜਿਹੜਾ ਇੱਥੇ ਰਹਿੰਦਾ ਕੁਲਦੀਪ ਸਿੰਘ, ਉਹਦੇ ਦੋ ਬੇਟੀਆਂ, ਇੱਕ ਬੇਟਾ ਹੈ।
ਠੀਕ ਹੈ। ਹਾਂ
ਉਸ ਤੋਂ ਬਾਅਦ ਤਾਰਾ ਸਿੰਘ ਆ ਗਿਆ, ਤਿੰਨ ਬੇਟੀਆਂ ਤਾਰਾ ਸਿੰਘ ਦੇ ਜੀ।
ਹਾਂ, ਤੁਸੀਂ ਤਾਂ ਜਾਣੀ ਕਿ ਕੋਲ।
ਇੱਕ ਪੱਚੀ ਜੀਵੀ ਬੀਆ ਨਗਰ, ਦੋ ਬੇਟੇ ਉਹਨਾਂ ਦੇ ਆ, ਉਹ ਦਮਾਦ ਆਪਣਾ ਕੈਨੇਡਾ ਚਲਾ ਗਿਆ।
ਅੱਛਾ, ਉੱਥੇ। ਹੂੰ ਹੂੰ,
ਉਸ ਤੋਂ ਬਾਅਦ ਛੋਟੀ ਹੈ ਮਟੀਲੀ ਸ਼ਹਿਰ, ਸਾਦੁਲ ਸ਼ਹਿਰ,
ਠੀਕ ਹੈ,
ਉਹਨਾਂ ਦੇ ਦੋ, ਇੱਕ ਬੱਚਾ ਇੱਕ ਬੱਚੀ ਹੈ, ਛੋਟੇ ਬੱਚੇ ਆ ਜੀ।
ਠੀਕ ਹੈ। ਹਾਂ,
ਉਹ ਆਪ ਉਹਨਾਂ ਦੇ ਚੰਡੀਗੜ੍ਹ ਗੱਡੀਆਂ ਚਲਾਉਂਦੇ ਆ, ਸ਼ਿਮਲਾ ਮਨਾਲੀ ਚੱਲਦੇ ਆ ਜੀ।
ਅੱਛਾ, ਹਾਂ
ਉਸ ਤੋਂ ਬਾਅਦ ਛੋਟਾ ਆਪਣੇ ਹੈਗੇ ਆ ਜੰਡਾਂ ਵਾਲੀ ਜੰਕਸ਼ਨ, ਉਹਨਾਂ ਦੇ ਇੱਕ ਬੇਟਾ ਹੈ, ਉਹ ਡਰਾਈਵਿੰਗ ਕਰਦੇ ਆ ਸਰਕਾਰੀ ਰੋਡ ਵਿੱਚ।
ਹਾਂ, ਤੇ ਬਾਈ ਗੋਗੇ ਦੇ ਬੱਚੇ
ਉਸ ਤੋਂ ਬਾਅਦ ਬਿੱਕਰ ਸਿੰਘ ਦੇ ਬੱਚੇ ਆ ਗਏ।
ਤੇ ਕਿਸ ਬਾਤ ਤੁਹਾਡੇ?
ਉਸ ਤੋਂ ਬਾਅਦ ਬਿੱਕਰ ਸਿੰਘ ਦੇ ਬੱਚੇ ਆ ਗਏ। ਇਹਨਾਂ ਦੇ ਦੋ ਬੱਚੇ, ਇੱਕ ਲੜਕਾ ਇੱਕ ਲੜਕੀ ਹੈ।
ਠੀਕ ਹੈ।
ਲੜਕੀ ਉੱਥੇ ਵੱਡੀ ਲੜਕੀ ਕੋਲੇ ਆਪਣੇ ਪੱਚੀ ਜੀ ਬੀਆ ਨਗਰ, ਉਹਨਾਂ ਦੇ ਇੱਕ ਬੱਚ- ਬੇਟਾ ਹੈ ਤੇ ਉਹ ਵੀ ਆਪਣਾ ਦੁਕਾਨਦਾਰੀ ਦਾ ਕੰਮ ਕਰਦੇ ਆ ਦਮਾਦ ਆਪਣੇ।
ਹਾਂ, ਠੀਕ ਹੈ।
ਤੇ ਇਸ ਤੋਂ ਬਾਅਦ ਜਿਹੜਾ ਇਹਨਾਂ ਦਾ ਬੇਟਾ ਹੈ, ਇਹ ਢਾਬਾ ਪਿੰਡ 'ਚ ਵਿਆਹਿਆ ਹੋਇਆ ਹੈ।
ਹਾਂ
ਇਹਨਾਂ ਦੇ ਦੋ ਬੇਟੀਆਂ ਹੈ, ਪੋਤੀਆਂ ਦੋ ਹੈ।
ਹਾਂ,
ਤੇ ਉਸ ਤੋਂ ਬਾਅਦ ਵਿ- ਅਹ ਦਲਜੀਤ ਸਿੰਘ ਦੇ ਆ ਗਏ ਜੀ, ਛੋਟੇ ਦੇ, ਇਹਦੇ ਵੀ ਇੱਕ ਬੇਟਾ ਤੇ ਬੇਟੀ ਹੈ।
ਯਾਰ ਗੋਗਾ ਕਹਿ ਰਹੇ ਨੇ।
ਆ ਗੋਗਾ ਕਹਿੰਦੇ ਆ, ਗੋਗਾ ਲਾਟ ਦਾ ਨਾ ਗੋਗਾ। ਇਹਨਾਂ ਦੀ ਬੇਟੀ ਹੈ ਇੱਕ, ਉਹ ਆਪਣਾ ਦੁਬਾਰਾ ਪਟਵਾਰੀ ਲੱਗਿਆ ਹੈ। ਉਹ ਰਾਮਸਰਾ ਜੰਕਸ਼ਨ ਟਾਊਨ ਕੋਲੇ ਰਾਮਸਰਾ। ਹਾਂਜੀ ਹਾਂਜੀ। ਤੇ ਬੇਟਾ ਇੱਥੇ ਸੀਤੋ ਵਿਆਹਿਆ ਹੋਇਆ ਸੀ।
ਠੀਕ।
ਹਾਂਜੀ, ਦੋ ਬੱਚੇ ਇਹਨਾਂ ਦੇ ਆ। ਆ ਆਪਣਾ ਪਰਿਵਾਰ ਇੰਨਾ ਕੁ ਲੰਮਾ ਚੌੜਾ।
ਅਹ ਫਿਕਰ ਸਿੰਘ ਜੀ ਸਾਡੇ ਅਹ ਭਾਈ ਸਾਹਿਬ ਜੁੜੇ ਆ ਨਾਲ, ਤੇ ਭੂਆ ਜੀ ਦੇ ਫੁੱਫੜ ਜੀ ਦੇ ਬੇਟੇ ਆ, ਤੇ ਜਿਹਦੇ ਵਿੱਚ ਚਾਰਾਂ ਕੇ ਦੱਸਿਆ ਤੁਹਾਨੂੰ। ਤੇ ਭਾਈ ਫਿਕਰ ਸਿੰਘ, ਪਹਿਲਾਂ ਤਾਂ ਇਹ ਪਿੰਡ ਆ ਜਿਹੜਾ, ਇਹਦੀ ਕਿੰਨੀ ਕੁ ਆਬਾਦੀ ਹੋਊਗੀ ਠੀਕ ਆ ਪਿੰਡ ਦੀ?
ਇਹ ਚਾਰ ਮਰਬਿਆਂ ਦੇ ਵਿੱਚ ਹੈ, ਹੁਣ ਹੁਣ ਤਾਂ ਵੱਧ ਗਈ ਹੈ।
ਹੈ? ਹਾਂ,
ਪਹਿਲਾਂ ਚਾਰ ਮਰਬਿਆਂ ਦੇ ਵਿੱਚ ਸੀਗੀ, ਹੁਣ ਢਾਣੀਆਂ ਢੂਣੀਆਂ ਸੇ ਪੈ ਪਾਸੇ ਪੈ ਗਈਆਂ, ਫਿਰ ਵੀ ਹੋਰ ਘਰ ਬਣ ਗਏ ਹੈ, ਕਾਫੀ ਹੋ ਗਏ।
ਠੀਕ ਹੈ। ਤੇ ਪਿੰਡ 'ਚ ਹਰ ਭਾਈਚਾਰੇ ਦੇ ਲੋਕ ਵਸਦੇ ਇੱਥੇ ਕਿ ਪੰਜਾਬੀ?
ਇੱਥੇ ਜੀ ਤਕਰੀਬਨ ਮਤਲਬ ਚਾਰ ਪੰਜ ਜਾਤਾਂ ਹੈਗੀਆਂ ਜੀ, ਹਰ ਵਰਗ ਦੇ ਬੰਦੇ ਹੈ।
ਸਰਦੂਲ ਉਹ ਜੱਗਾ ਆਇਆ, ਉਹਨਾਂ ਪੰਜ ਕੁ ਮਿੰਟ ਰੁਕ ਜਾ, ਆਉਣੇ ਆ। ਆਖੀ ਮਾੜਾ ਜਿਹਾ ਗੱਟੇ ਲੈਣ ਆਇਆ, ਉਹਨਾਂ ਪੰਜ ਕੁ ਮਿੰਟ ਰੁਕ ਜਾ, ਆਉਣੇ ਆ।
ਹਰ ਵਰਗ। ਤੇ ਇੱਕ ਜਿਹੜੇ ਇਹ ਮਤਲਬ ਲੋਕ ਆ ਵੀ ਜਿਵੇਂ ਇੱਥੇ ਪੰਜਾਬੀ ਜ਼ਿਆਦਾ ਮੂਲ ਦੇ ਜਿਵੇਂ ਹੈ ਰਾਜਸਥਾਨ 'ਚ,
ਬੂਟਾ ਗਿਆ ਉਧਰ, ਬੂਟਾ ਗਿਆ
ਹਾਂਜੀ,
ਉਹ ਜਿਹੜੀ ਭਾਸ਼ਾ ਜੀ ਉਹ ਕਿੱਥੋਂ ਸ਼ੁਰੂ ਹੁੰਦੀ ਹੈ ਜਿਹੜੀ ਰਾਜਸਥਾਨ ਦੀ ਭਾਸ਼ਾ? ਇੱਥੇ ਤਾਂ ਆਪਣੇ ਮੈਂ ਤਾਂ ਪੰਜਾਬੀ ਦਾ ਮਾਹੌਲ ਹੀ ਦੇਖਿਆ
ਬਾਗੜੀ ਬਾਗੜੀ
ਸਾਡੀ ਰਾਜਸਥਾਨ ਜਿਹੜੀ ਬਾਗੜੀ ਹੈ, ਉਹ ਅੱਗੇ ਇੱਥੋਂ ਉੱਨੀ ਕਿਲੋਮੀਟਰ ਤੱਕ ਅੱਗੇ ਸ਼ਹਿਰ ਸੂਰਤਗੜ੍ਹ ਹੈ।
ਸੂਰਤਗੜ੍ਹ।
ਉਸ ਤੋਂ ਬਾਅਦ ਸਾਰੀ ਰਾਜਸਥਾਨੀ ਭਾਸ਼ਾ ਹੈ, ਉਹ ਦੂਰੇ ਉਰੇ ਸਾਰੀ ਪੰਜਾਬੀ ਹੈ।
ਅੱਛਾ, ਹਾਂ,
ਚਾਹੇ ਕੋਈ ਕਿਸੇ ਵਰਗ ਦਾ ਲੋਕ ਰਹਿੰਦਾ ਹੈਗਾ, ਲੋਕ ਪੰਜਾਬੀ ਵਧੀਆ ਬੋਲਦੇ।
ਇਹ ਇਹ ਪੀੜੀ ਬੰਗਾ ਤੋਂ ਕਿੰਨਾ ਕਿਲੋਮੀਟਰ ਹੋਊਗਾ? ਠੀਕ ਆ,
ਠੀਕ ਹੈ, ਸੱਤ ਕਿਲੋਮੀਟਰ ਹੈ ਜੀ ਪੀੜੀ ਬੰਗਾ।
ਸੱਤ ਕਿਲੋਮੀਟਰ।
ਹਾਂਜੀ,
ਤੇ ਜਿਹੜੀ ਮੰਡੀ ਤੁਹਾਨੂੰ ਜਿਹੜੀ ਤੁਸੀਂ ਇਹੀ ਲੱਗਦੀ ਹੈ ਜ਼ਿਆਦਾ ਕੰਮ ਕਾਰ ਤੁਸੀਂ ਇੱਥੇ ਨੇੜੇ ਜਾਂਦੇ ਹੋ?
ਇਹੀ ਬਸ ਇਹੀ ਸਾਡੀ ਮੰਡੀ ਹੈ, ਇਹੀ ਸਾਡੀ ਤਹਿਸੀਲ ਹੈ, ਜ਼ਿਲ੍ਹਾ ਹਨੂੰਮਾਨਗੜ੍ਹ ਹੈ, ਹਨੂੰਮਾਨਗੜ੍ਹ ਸ਼ਹਿਰ।
ਜ਼ਿਲ੍ਹਾ ਹਨੂੰਮਾਨਗੜ੍ਹ। ਕਿੰਨਾ ਕੁ ਕਿਲੋਮੀਟਰ ਹੋਊ ਇੱਥੋਂ?
ਇੱਥੋਂ ਪੱਚੀ ਕਿਲੋਮੀਟਰ ਹੈ ਜੀ, ਸਤਾਈ ਇੱਥੋਂ, ਮਤਲਬ ਸੱਤ ਹੋ ਗਿਆ, ਪੱਚੀ ਹੋ, ਹਾਂਜੀ, ਇੱਥੋਂ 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 ਬੱਤੀ ਹੋ
ਪੱਚੀ ਤਾਂ ਉੱਥੋਂ ਪੀੜੀ ਬੰਗਾ ਤੋਂ ਹੈਗਾ ਵੀ ਸੱਤ ਆ ਬਣ
ਪੱਚੀ ਪਿਲੋ ਇਹ ਤੋਂ ਬੱਤੀ ਹੈ,
ਗਿਆ, ਬੱਤੀ ਹੋ
ਪੱਚੀ ਹੋ ਗਿਆ।
ਇਹ ਤੋਂ ਬੱਤੀ ਹੋ ਗਿਆ।
ਗਿਆ।
ਠੀਕ ਆ। ਤੇ ਪਿੰਡ 'ਚ ਅਹ, ਗੁਰੂ ਘਰ ਅਸੀਂ ਬਹੁਤ ਮੰਨ ਲਓ ਦੇਖਿਆ ਵੀ ਇੱਥੇ ਇੱਕ ਇਹਦੇ ਪਿੰਡ 'ਚ ਹੋਰ ਮਸੀਤ ਆ ਕਿ ਕੀ ਆ ਉਹ ਵੀ
ਮਸੀਤ ਮਸੀਤ ਹੈ ਜੀ,
ਉਹ ਮਸ ਉਹ ਮਸੀਤ ਹੈ ਜੀ।
ਕੀ ਆ?
ਮਸੀਤ।
ਠੀਕ ਆ।
ਹਾਂਜੀ, ਇੱਥੇ ਦਸ ਗਿਆਰਾਂ ਘਰ ਆ ਮੁਸਲਮਾਨਾਂ ਦੇ ਰਹਿੰਦੇ ਆ ਤੇ ਵਧੀਆ
ਇਹਦੇ ਮੁਸਲਮਾਨਾਂ ਦੇ ਘਰ ਵੀ
ਆਪਸੀ ਭਾਈਚਾਰਕ ਸਾਂਝ ਵਧੀਆ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ?
ਵਧੀਆ, ਬਹੁਤ ਹੀ ਬਹੁਤ। ਕੋਈ ਇਹੋ ਜਿਹੀ ਗੱਲ ਹੀ ਕੋਈ ਨਹੀਂ, ਜਿੰਨੇ ਵਰਗ ਦੇ ਲੋਕ ਰਹਿੰਦੇ ਆ।
ਹਾਂ, ਠੀਕ ਹੈ। ਤੇ ਇਹ ਤੋਂ ਇਲਾਵਾ ਜਿਹੜਾ ਪਿੰਡ ਦਾ ਹੁਣ ਰਕਬਾ ਕਿੰਨਾ ਕੁ ਹੋਊਗਾ ਪਿੰਡ ਦਾ?
ਉਹ ਤਾਂ ਹੁਣ ਕਾਫੀ ਲੰਮਾ ਚੌੜਾ ਹੈਗਾ, ਪਰ ਆਰਾਮ ਨਾਲ ਚਾਰ ਪੰਜ ਮਰਬਿਆਂ ਦੀ ਹੈ।
ਚਾਰ ਪੰਜ ਮਰਬੇ ਦੀ ਆਬਾਦੀ ਹੈ, ਉਹ ਚਾਰ ਮਰਬਿਆਂ ਦੀ ਆਬਾਦੀ ਹੈ। ਚਾਰ ਸੌ ਵੋਟ ਹੈਗਾ ਪਿੰਡ ਦਾ ਜੀ।
ਮਰਬਾ ਕਿ- ਕਿੰਨੇ ਕਿੱਲੇ ਬਣ ਜਾਂਦੇ ਆ ਜੀ?
ਪੱਚੀ ਪੱਚੀ ਕਿੱਲਿਆਂ ਦਾ ਇੱਕ ਮਰਬਾ ਹੈ, ਵਿੱਘੇ ਪੱਚੀ ਬਣ ਗਈ।
ਵਿੱਘੇ ਵਿੱਘੇ ਕਿੰਨੇ ਬਣ ਗਏ? ਤੇ ਸਾਡੇ ਤਾਂ ਫਿਰ ਅਹ, ਘੱਟ ਬਣ ਗਏ।
ਪੰਜ ਤੁਹਾਡੇ ਅਹ, ਸਾਡੇ ਇੱਥੇ ਘੱਟ ਗਏ, ਸਾਡੇ ਇੱਥੇ ਪੰਜ ਕਨਾਲਾਂ ਵਿੱਘਾ ਜੀ।
ਤੁਹਾਡੇ ਅੱਠ ਕਨਾਲੇ ਕਿੱਲੇ ਆ, ਇੱਥੇ ਪੰਜ ਕਨਾਲੇ ਆ।
ਪੰਜ ਕਨਾਲ ਦਾ ਵਿੱਘਾ।
ਹਾਂਜੀ, ਪੰਜ ਕਨਾਲ ਵਿੱਘਾ ਕਹਿੰਦੇ ਆ, ਪੱਚੀ ਵਿੱਘਿਆਂ ਦਾ ਇੱਕ ਮਰਬਾ ਬਣਦਾ ਹੈ, ਇੱਕ ਮਰਬਾ ਬਣਦਾ ਹੈ।
ਪੱਚੀ ਵਿੱਘਿਆਂ ਦਾ ਇੱਕ ਮਰਬਾ। ਤੇ ਇਹ ਫਸਲ ਜਿਵੇਂ ਹੁਣ ਦੇਖਿਆ ਵੀ ਨਰਮਾ ਇੱਥੇ ਪਹਿਲਾਂ ਬਹੁਤ ਸੀਗਾ ਰਾਜਸਥਾਨ 'ਚ, ਹੁਣ ਐਤਕੀ ਝੋਨਾ ਮੈਂ ਦੇਖੀ ਜਾਂਦਾ ਵੀ ਅਜੇ ਖਾਲੀ ਪਏ ਆ ਬਾਹਰ, ਝੋਨਾ ਲੱਗਣਾ।
ਨਹੀਂ ਨਹੀਂ, ਸਾਡੇ ਤਕਰੀਬਨ ਏਰੀਆ ਨਾ ਇਹ ਝੋਨੇ ਦਾ ਹੀ ਪੈ ਜਾਂਦਾ ਹੈ।
ਝੋਨਾ ਲਾਉਣ ਲੱਗ ਗਏ।
ਹਾਂ
ਸੁਧਾਰ ਬਹੁਤ ਹੋ ਗਿਆ ਜੀ ਅੱਗੇ ਨਾਲੋਂ।
ਬਹੁਤ ਸੁਧਾਰ ਹੋ ਗਿਆ। ਤੋਂ ਪਾਣੀ ਇੱਥੇ ਇੱਕ ਨਾਲੀ ਚੱਲਦੀ ਰਹੀ, ਇੱਕ ਘਰ ਨਦੀ ਨੂੰ ਕਹਿੰਦੇ ਸੀਗੇ,
ਟਿੱਬੇ ਟੁੱਬੇ ਚੱਕੇ ਗਏ, ਹੁਣ ਝੋਨਾ ਹੁੰਦਾ।
ਹਾਂ, ਉਹ ਜਿਹੜਾ ਉੱਥੇ ਪੁਲ ਜਿਹਾ ਬਣਿਆ ਉਹ ਨਦੀ ਸੀ?
ਉਹ ਚੱਲਦੀ ਰਹੀ ਇੱਥੋਂ ਦੀ। ਉਹ ਨਦੀ ਦਾ ਜੀ।
ਪਾਣੀ
ਅੱਛਾ, ਮੇਰੇ ਉੱਧਰ ਗਿਆ ਸੀ
ਹਾਂ, ਬਸ ਆਉਣ ਵਾਲੀ ਹੈ, ਹੁਣ ਚੱਲੂਗੀ।
ਤੇ ਫਸਲਾਂ ਬਣਨੀਆਂ ਫਿਰ ਜਿਹੜੀਆਂ ਹੋ ਜੇ ਜ਼ਿਆਦਾ ਆ ਗਿਆ ਤਾਂ।
ਹੈ
ਉਹ ਜਿਹੜੇ ਵਿੱਚ ਵਿੱਚ ਅੱਗੇ ਪਾਸੇ ਤੋਂ ਚੱਲਦੀ ਹੈ, ਲੋਕ ਲੱਗੇ ਆ, ਪਾਸੇ ਲੋਕ ਅਹ, ਫਸਲਾਂ ਪਾਲਦੇ ਆ।
ਉਧਰ ਟੱਪ ਜਾਓ, ਟੱਪ ਜਾਓ, ਕੋਈ ਨੀ, ਹੌਲੀ ਟੱਪ ਜਾਓ।
ਹਾਂ, ਠੀਕ ਹੈ, ਠੀਕ ਹੈ। ਚਲੋ ਬਈ, ਬਹੁਤ ਵਧੀਆ, ਧੰਨਵਾਦ ਭਾਈ ਸਾਰਿਆਂ ਦਾ। ਤੇ ਰੋਟੀ ਪਾਣੀ ਕਰੋ।
ਠੀਕ ਹੈ ਜੀ, Thank you ਆਪ ਜੀ ਦੇ ਬਹੁਤ ਬਹੁਤ। ਗੁਰਨੇਕ ਚੈਨਲ ਟੀਵੀ, ਸਾਜਨ
ਸਾਜਨ, ਗੁਰਨੈਬ ਸਾਜਨ।
Sajanpunjabi T V,
Sajanpunjabi T V channel. ਹਾਂ, ਬਹੁਤ ਨਹੀਂ, ਬਹੁਤ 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 ਧੰਨਵਾਦ।
ਹਾਂ ਜੁੜੇ ਯਾਰ, ਤੁਸੀਂ ਵੇਖਦੇ ਘੱਟ ਆਪਦੀਆਂ ਵੜ ਕੇ ਪਾਉਣੇ।
ਅੱਜ ਥੋੜੀ ਜਿਹੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਨਹੀਂ ਤੁਹਾਨੂੰ ਹੋਰ ਵਧੀਆ।
ਅੱਛਾ, ਨਹੀਂ ਚੱਕ ਦਿੰਦੇ ਨੇ ਫੱਟੇ ਤੁਸੀਂ, ਮੈਨੂੰ ਪਤਾ ਮੇਰੇ ਵਾਂਗੂ ਆਪ
ਨਹੀਂ ਤੁਹਾਨੂੰ ਕਵਿਸਰੀ ਸੁਣਾ ਦਿੰਦਾ ਐ ਵੀ ਨਹੀਂ, ਤੈਨੂੰ ਕਵਿਸਰੀ ਸੁਣਾਉਂਦਾ ਫਿਰ ਕਵਿਸਰੀ।
ਤੇ ਕੋਈ ਸਰੀ ਮੈਂ ਵੀ ਚਲਾਉਂਦਾ ਫਿਰ ਆਪਾਂ ਹੁਣ ਆਪਣੇ ਕੋਲ ਟਾਈਮ ਘੱਟ।
ਮੈਂ ਅੱਜ ਥੋੜਾ ਜਿਹਾ ਬੋਲਣ ਦੇ ਵਿੱਚ ਦਿੱਕਤ ਆ ਰਹੀ ਹੈ।
ਅਗਲੀ ਵਾਰ ਆਊਂ ਉੱਤੇ ਸਹੀ, ਅਗਲੀ ਵਾਰ ਮੈਂ ਫੇਰ ਖੁੱਲਾ ਟਾਈਮ ਕੱਢ ਕੇ।
ਕੋਈ ਨਾ, ਕੋਈ ਗੱਲ ਨਹੀਂ, ਬਿਲਕੁਲ ਠੀਕ ਹੈ ਜੀ, thank you ਬਹੁਤ ਬਹੁਤ।
ਹਾਂ, ਲਓ ਵੀ ਸਾਡੇ ਫੁੱਫੜ ਜੀ, ਤੇ ਆਹ ਦੇਖੋ ਜੀ ਸਲੇਟ ਤੇ ਸਾ- ਸਾਰਾ ਕੁਝ ਤੁਹਾਨੂੰ ਰਾਤ ਵੀ ਦਿਖਾਵਾਂਗੇ ਤਸਵੀਰਾਂ, ਦੋ ਤਿੰਨ ਕਿਸ਼ਤਾਂ ਚ ਪਾਉਂਗਾ ਮੈਂ ਇਹ ਜਿਹੜੀਆਂ ਸਾ- ਸਾਡੀਆਂ।
ਆਹ ਫੋਟੋ ਆਹ ਸੰਤ ਸੀ ਜੀ
ਹਾਂ ਗੁਰ ਸਿੰਘ, ਅਹ ਮੇਰੇ ਕੋਲ ਇੱਕ ਤਸਵੀਰ ਆਈ ਆ ਹੁਣ, ਤੇ ਇਹ ਤਸਵੀਰ ਤੇ ਵੈਸੇ ਨਾਂ ਤਾਂ ਲਿਖਿਆ ਸੰਤ ਬਾਬਾ ਮੁਕਤ ਰਾਮ ਮੋਨੀ ਜੀ, ਤੇ ਇਹ ਆਪਣੇ ਪਰਿਵਾਰ 'ਚ ਮੰਨ ਲਓ ਇੱਕ ਦੱਸ ਦਿਓ ਵੀ ਰਿਸ਼ਤਾ।
ਇਹ ਜੀ ਸਾਡੇ ਦਾਦਾ ਜੀ ਦੇ ਛੋਟੇ ਭਾਈ ਸੀਗੇ ਜੀ, ਇਹ ਸੰਤ ਹੋ ਗਏ ਸੀਗੇ ਬਚਪਨ ਤੋਂ ਹੀ।
ਹਾਂ, ਅੱਛਾ
ਤੇ ਇਹ ਬਾਹਰ ਹੀ ਦਾ ਡੇਰੇ ਸੀਗੇ, ਸੋਫੇ ਸੀ, ਡੇਰਾ ਇੱਕ ਬਣਿਆ ਹੋਇਆ ਜੀ, ਇੱਕ ਕਲੈਤ ਬਣਿਆ ਹੋਇਆ ਸੀਗਾ ਜੀ।
ਸੋਥਾ ਸੀ ਡੇਰਾ ਸੋਥਾ,
ਤੇ ਲਾਸਟ ਜਦੋਂ ਇਹਨਾਂ ਨੇ ਚੋਲਾ ਛੱਡਿਆ ਉਦੋਂ ਸਾਡੇ ਇੱਥੇ ਘਰੇ ਆਪਣੇ ਆ ਗਏ ਸੀਗੇ। ਇੱਥੇ ਅਸੀਂ ਸਾਂਭ ਸੰਭਾਲ ਕਰੀ ਹੈ, ਇੱਥੇ ਇਹਨਾਂ ਦੀ ਜਗ੍ਹਾ ਬਣੀ ਹੈ, ਇੱਥੇ ਸਮਾਧ ਬਣੀ
ਅੱਛਾ, ਹਾਂ,
ਇੱਥੇ ਸਮਾਧ ਬਣਾਈ ਹੈ ਜੀ।
ਹੈ ਜੀ ਇਹਨਾਂ ਦੀ।
ਪੂਰੇ ਭ- ਭਗਤੀ ਭਾਵ ਵਾਲੇ ਸੀ।
ਹਾਂਜੀ, ਪੂਰੇ ਭਗਤੀ ਆ ਭਾਵ ਵਾਲੇ ਸੀਗੇ ਜੀ। ਬਾਰਾਂ ਸਾਲ ਇਹਨਾਂ ਨੇ ਪੂਰਾ ਮੌਨ ਰੱਖਿਆ ਜੀ, ਬਾਰਾਂ ਸਾਲ ਹੀ ਪੂਰੇ ਬੋਲਦੇ ਸੀਗੇ ਜੀ, ਬਾਰਾਂ
ਹਾਂਜੀ, ਬਾਰਾਂ ਸਾਲ ਦਾ ਮੌਨ ਧਾਰਿਆ ਸੀ ਜੀ। ਬਾਰਾਂ
ਅੱਛਾ, ਬਾਰਾਂ
ਸਾਲ।
ਸਾਲ ਬਾਰਾਂ
ਸਾਲ ਦਾ ਬੋਲੇ ਨਹੀਂ ਮੋੜ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਇਹਨਾਂ ਦਾ ਨਾਮ ਮੁਕਤਰਾਮ ਮੁਨੀ ਰੱਖਿਆ ਗਿਆ ਜੀ।
ਸਾਲ ਦਾ ਮੌਨ ਸੀ, ਬਾਰਾਂ ਸਾਲ ਦਾ ਅੰਨ ਨਹੀਂ ਖਾਧਾ ਇਹਨਾਂ ਨੇ,
ਹੂੰ, ਤਾਂਿਓ ਮੋਨੀ ਆ।
ਹਾਂਜੀ।
ਤਾਂ ਹੀ ਮੌਨੀ ਹੈ। ਬਾਰਾਂ ਸਾਲ ਅੰਨ ਵੀ ਨਹੀਂ ਖਾਧਾ ਇਹਨਾਂ ਨੇ, ਇਕੱਲਾ ਫਰੂਟ ਹੀ ਖਾਧਾ ਸੀਗਾ।
ਅੱਛਾ,
ਬਾਰਾਂ ਸਾਲ ਅੰਨ ਨਹੀਂ ਖਾਧਾ ਗਾ।
ਪ੍ਰਸ਼ਾਦੇ ਲੰਗਰ ਪਾਣੀ ਨਹੀਂ ਛਕਿਆ ਸੀਗਾ। ਪਰ ਇਹਨਾਂ ਦੇ ਵਿੱਚ ਹਰ ਇਨਸਾਨ 'ਚ ਜ਼ਹਿਰ ਬਹੁਤ ਹੁੰਦਾ ਹੈ। ਆਪਾਂ ਥੋੜਾ ਜਿਹਾ ਨਮਕ ਮਿਰਚਾਂ ਜ਼ਿਆਦਾ ਖਾਂਦੇ ਹਾਂ, ਮਿੱਠਾ ਖਾਂਦੇ ਹਾਂ, ਜ਼ਹਿਰ ਖਤਮ ਹੋ ਜਾਂਦਾ ਹੈ।
ਆ ਬਚਪਨ ਤੋਂ ਜੀ ਇਹਨਾਂ ਕੋਈ ਨਸ਼ਾ ਪਤਾ ਨਹੀਂ ਇਹਨਾਂ ਨੇ ਕੀਤਾ ਕਿਸੇ ਪ੍ਰਕਾਰ ਦਾ,
ਇਹ ਮਿੱਠਾ ਨਹੀਂ ਖਾਂਦੇ ਸੀ ਬਚਪਨ ਤੋਂ।
ਹਾਂ।
ਕਿਸੇ ਪ੍ਰਕਾਰ ਦੀ ਦਾਲ ਵੀ ਜੇ ਖਾਣੀ ਹੈ, ਉਹ ਵੀ ਬਿਨਾਂ ਲੂਣ ਮਿਰਚਾਂ ਤੋਂ ਖਾਂਦੇ ਸੀਗੇ ਜੀ।
ਅੱਛਾ ਅੱਛਾ।
ਮਤਲਬ ਬਹੁਤ ਵਧੀਆ ਸੱਚੇ ਸੁੱਚੇ ਸਾਧੂ ਸੀਗੇ ਜੀ, ਭਗਤੀ ਵਾਲੇ ਸਾਧੂ ਸੀਗੇ।
ਸੱਪ ਲੜ ਜਾਂਦਾ ਸੀ, ਸੱਪ ਹੀ ਮਰ ਜਾਂਦਾ ਸੀਗਾ। ਸੱਪ ਲੜ ਜਾਂਦਾ ਸੀ, ਮਰ ਜਾਂਦਾ ਸੀਗਾ। ਇੰਨੀ ਮਤਲਬ ਇਹਨਾਂ ਦੇ ਸੀ।
ਨਹੀਂ ਆਹ ਤੇ ਸੱਪ ਵਜੇ ਲੜ ਜਾਂਦਾ ਇਹ ਕਿਸੇ ਤੇ ਫਿਰ ਉਹ ਮਤਲਬ ਉਹਦੇ ਤੇ ਜ਼ਹਿਰ ਉਹਦੇ।
ਹਾਂਜੀ, ਉਹ ਸੱਪ ਮਾਰ ਸਕਦਾ ਸੀ, ਇਹ ਇਹਨਾਂ ਨੂੰ ਕੁਛ ਨਹੀਂ ਹੁੰਦਾ ਸੀਗਾ ਜੀ, ਕਿਉਂਕਿ ਇਹਨਾਂ ਜ਼ਹਿਰ ਸੀ ਇਹਨਾਂ 'ਚ, ਕਿਉਂਕਿ ਕਦੇ ਲੂਣ ਮਿਰਚ ਨਹੀਂ ਖਾਂਦਾ ਸੀਗਾ ਜੀ।
ਇੰਨਾ ਜ਼ਹਿਰ ਸੀ ਇਹਨਾਂ ਦੇ, ਨਾ ਮਿੱਠਾ ਤੇ ਨਾ ਮਿਰਚਾਂ, ਇੰਨੀ ਤਗੜੀ ਗੱਲ ਬਾਤ।
ਠੀਕ ਠੀਕ ਹੈ, ਚਲੋ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ।
ਠੀਕ ਹੈ ਜੀ, ਧੰਨਵਾਦ। ਆ ਗਈ ਸਾਰੀ? ਮਾੜਾ ਇਹਦੇ ਪਿੱਛੇ ਨੂੰ ਹੋ ਜਾਓ ਨਾ, ਸਾਰੀ ਆ ਗਈ।
ਚਲੋ ਜੀ, ਬਹੁਤ ਧੰਨਵਾਦ।
ਚਲੋ ਸ਼ੁਕਰ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰਾਨਾ।
ਠੀਕ ਹੈ ਬਾਈ, ਬਹੁਤ
ਲੈ।
ਭਵਨ, ਕੀ ਕੀ ਫੜਦੇ ਆ ਇੱਥੋਂ? ਡੱਡੂ? ਉਹ ਡਰਦੇ ਨਹੀਂ ਤੁਸੀਂ ਡੱਡੂ ਤੋਂ? ਡੱਡੂ ਕਿੱਥੇ ਆ?
ਡੱਡੂ ਦੀ
ਓਏ ਉਹ ਸੇ ਡੱਡੂ ਏ, ਉਹ ਫੜਦੇ ਆ, ਫੜਦੇ। ਮਾਰਿਓ ਨਾ ਪੁੱਤ। ਉਹ ਤੁਸੀਂ ਉਹ ਵੇਖੋ ਚੱਕ ਕੇ ਪਤੰਦਰ ਜਵਾਕ ਜੇ ਜਵਾਨੀ ਉਹ ਦਵਾ।
ਨਹੀਂ ਤਾਂ ਫਿਰ ਗੱਡੀ ਦੇ ਟਾਈਮ ਤਾਂ ਫਿਰ ਹੋ ਜਾਏਗਾ।
ਜਾਂਦੇ ਆ।